ਬਾਈ ਦੁਬਾਰੇ ਸਮਝੋ, ਬਾਈ ਕਹਿੰਦਾ ਵੀ ਨਾਪਾ ਲੈਣ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋ ਰਿਹਾ।
ਆ ਇਹ ਚੀਜ਼ਾਂ ਵਿੱਚ ਉਹ ਲੋਕ ਤਾਂ ਮੰਨ ਲਓ ਇੱਕ ਸੌ ਤੀਹ ਨੂੰ ਨਹੀਂ ਪਤਾ ਤੁਹਾਨੂੰ ਦੋ ਸੌ ਰੁਪਏ ਸਕੁਅਰ ਫੁੱਟ, ਅਗਲੇ ਨੂੰ ਕੀ ਪਤਾ ਹੁੰਦਾ, ਅਗਲੇ ਤਾਂ ਰੇਟ ਗੱਲ ਦੀ ਗੱਲ ਕਰ ਲਈ।
ਬਾਈ ਕਿਵੇਂ ਆ ਬਾਈ ਉਹ ਦੱਸ। ਹਾਂ,
ਹੁਣ ਆਹ ਚੀਜ਼ ਆ ਕੋਬਰਾ ਇੱਕ, ਇਹਨੂੰ ਕਹਿੰਦੇ ਬਣਾ ਵਧਾਉਣੀ ਪੈਂਦੀ ਆ ਟਾਹਲੀ।
ਹੂੰ,
ਮੰਨ ਲਓ ਲੱਕੜ ਦੇ ਵਿੱਚ ਜਾਲੀ ਦੇ ਹਰੇਕ ਵੱਡਾ ਹੁੰਦਾ, ਜਿਹੜੇ ਗਾ ਮੰਨ ਲਓ ਦੁਕਾਨਦਾਰ ਨੇ ਉਹ ਇੱਥੋਂ ਮਿਲਦੇ ਨੇ, ਦੀ ਹਰੇਕ ਕੋਲੇ ਨਹੀਂ।
ਠੀਕ ਹੈ। ਅਸਲ ਤਾਂ
ਤੂੰ ਵੀਡੀਓ ਹੋਰ ਵੀ ਬਣਾਉਣ ਜਾਣਾ, ਇਹਦੇ ਨਾਲ ਦੀ ਮਸ਼ੀਨ ਨਹੀਂ ਕਿਸੇ ਕੋਲੇ ਹੈਗੀ ਨਾ, ਆਪਣੇ ਕੋਲੇ ਮਸ਼ੀਨ ਆ।
ਹਾਂ ਪੂਰੇ ਪੰਜਾਬ 'ਚ। ਵਾਹ ਜੀ ਵਾਹ ਬਾਈ, ਜੂਮ ਨਾਲ ਇਹ ਤੇ ਡਿਜ਼ਾਈਨ ਆਪਾਂ ਕਹੇ ਜਾ ਮਰਜ਼ੀ ਪਵਾ ਸਕਦਾ।
ਇਹ ਸਾਢੇ ਅਠਾਰਾਂ ਲੱਖ ਰੁਪਏ ਦੀ ਮਸ਼ੀਨ ਆ। ਹਾਂ, ਕਹੇ ਜਾਂ ਮਰਜ਼ੀ ਪਾ ਸਕਦੇ।
ਠੀਕ ਹੈ, ਤੁਸੀਂ ਦੇਖ ਲਓ ਵੀ ਆਹ ਇਸ ਤਰ੍ਹਾਂ ਦਾ ਮਟੀਰੀਅਲ ਬਾਈ ਖੋਲ ਕੇ ਦਿਖਾ ਮਾੜਾ ਜਿਹਾ ਹਨਾ, ਤੇ ਵੀ ਸਾਰਾ ਕੁਝ ਬਾਈ ਹੁਰੀ ਕਹਿੰਦਾ ਬਾਈ ਇੱਥੋਂ ਰੈਡੀ ਕਰਕੇ ਲੈ ਕੇ ਜਾਂਦੇ ਆਹ।
ਹਾਂ ਹਾਂ
ਕੱਲੀ ਕੱਲੀ ਇੱਕ ਇਹਦੀ ਚੀਜ਼ ਦਿਖਾ ਦੇ ਬਾਈ ਵਿੱਚ ਜਿਹੜਾ ਸਮਾਨ ਹੈਗਾ। ਤੇ ਵੀ ਇਸ ਤਰ੍ਹਾਂ ਦੀ ਬਾਈ ਕਿਚਨ ਤੇ ਇੱਥੋਂ ਰੈਡੀ ਕਰਕੇ ਬੰਦੇ ਲੈ ਕੇ ਜਾਂਦੇ ਹੈਗੇ।
ਹਾਂ,
ਤੇ ਆਹ ਦਿਖਾ ਦੇ ਬਾਈ। ਹੂੰ, ਤੇ ਇਸ ਤਰ੍ਹਾਂ ਭਰਾਵੋ ਜਿਹੜਾ ਸਮਾਨ ਆ ਇਹ ਸਾਰਾ ਰੈਡੀ ਕਰਕੇ ਲੈ ਕੇ ਜਾਂਦੇ ਹੈਗੇ ਇੱਥੋਂ। ਠੀਕ ਹੈ, ਬਿਲਕੁਲ ਬਾਈ, ਵੀ ਅਗਲੇ ਦੇ ਘਰੇ ਜਾ ਕੇ ਕੱਲੀ ਫਿੱਟ ਹੀ ਕਰਨੀ ਆ।
ਅਗਲੇ ਤੋਂ ਕਰ ਕਦੇ ਫਿੱਟ ਹੀ ਕਰਨਾ ਇੱਕ ਤੋਂ ਦੋ ਦਿਨਾਂ ਦੇ ਵਿੱਚ।
ਹੂੰ,
ਹਾਂ, ਕੋਈ ਮੇਖ ਵੀ ਨਹੀਂ ਲੈਣੀ ਬਈ ਆਪਾਂ ਅਗਲੇ ਤੋਂ।
ਠੀਕ ਹੈ, ਕਰੀ ਵੀ
ਇਹ ਪਿੰਡ ਦੇ ਬੰਦਾ ਸੀ, ਸਾਡੇ ਪਿੰਡ ਘੱਟੋ ਘੱਟ ਪੰਜਾਹ ਕੋਠੀਆਂ 'ਚ ਕੰਮ ਕਰਦਾ, ਆ ਕੇ ਸਾਡੇ ਪਿੰਡ ਵੀ ਚੈੱਕ ਕਰ ਸਕਦਾ। ਅਗਲਾ ਤਾਂ ਪੰਜਾਬ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਜੀ ਹਰੇਕ ਪਿੰਡ 'ਚ ਹੀ ਗਿਆ।
ਠੀਕ ਹੈ।
ਸਾਡੇ ਕੋਲ ਫੇਰ ਆਓ, ਪਹਿਲਾਂ ਸਾਤੋਂ ਨੰਬਰ ਲਓ ਪੰਜ ਚਾਰ ਵੀ, ਅਗਲੇ ਦੇ ਘਰੇ ਚੈੱਕ ਕਰਕੇ ਫੇਰ ਸਾਡੇ ਕੋਲੇ ਆ ਕੇ ਆਓ, ਨਹੀਂ ਆਉਂਦਾ ਕੋਈ ਫਾਇਦਾ ਨਹੀਂ ਹੈ ਨਾ।
ਸਹੀ ਗੱਲ ਆ ਬਾਈ, ਕਹਿੰਦਾ ਜਿਹਦੀ ਕੁਆਲਿਟੀ ਬੋਲਦੀ ਆ ਨਾ ਉਹ ਤਾਂ ਕੋਠੇ ਤੇ ਖੜ ਕੇ ਢੋਲ ਵਜਾਊਗਾ ਵੀ ਪਹਿਲਾਂ ਲੋਕਾਂ ਨੇ ਮੇਰਾ ਕੰਮ ਦੇਖ ਕੇ ਆਓ।
ਹਾਂ,
ਬਾਈ ਆਪਣਾ ਨਾਮ ਕੀ ਹੈ ਜੀ?
ਬਲਵਿੰਦਰ ਰਾਮ ਜੀ।
ਬਲਵਿੰਦਰ ਰਾਮ, ਠੀਕ ਹੈ।
ਹਾਂਜੀ
ਤੇ ਸ਼ਰਮਾ ਜੀ ਆਪਾਂ ਗੱਲ ਕਰੀਏ, ਤੁਸੀਂ ਕੋਠੀ ਤਿਆਰ ਕਰੀ ਆ ਹੁਣ ਨਵੀਂ?
ਹਾਂਜੀ ਹਾਂਜੀ, ਕੋਠੀ ਤਿਆਰ ਕਰੀ ਆ ਜੀ, ਸੱਤ ਲੱਖ ਰੁਪਇਆ ਮੰਗਦੇ ਸੀ ਤੇ ਬਾ ਹਾਂਜੀ
ਨਹੀਂ, ਮੈਂ ਆਪਾਂ ਗੱਲ ਸਾਰੀ ਗੱਲ ਸਮਝਦੇ ਆ। ਮਤਲਬ ਕੋਠੀ ਤਿਆਰ ਕਰੀ ਆ, ਜਦੋਂ ਤੁਸੀਂ ਉਹ ਤੇ ਜੋੜੀਆਂ ਦਾ ਕੰਮ ਕਰਾਉਣਾ ਸੀਗਾ ਤੇ ਤੁਸੀਂ ਸਾਗਵਾਨ ਦਾ ਕਰਵਾਇਆ ਪਹਿਲਾਂ ਐਸਟੀਮੇਟ ਕਿਤੋਂ ਬਾਹਰੋਂ ਲਵਾਏ ਨਹੀਂ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ।
ਹਾਂਜੀ ਹਾਂਜੀ ਹਾਂ, ਸਾਗਵਾਨ ਦਾ ਜੀ। ਬਾ ਹਾਂਜੀ, ਸੱਤ ਲੱਖ ਰੁਪਏ ਦਾ ਬਾਹਰੋਂ ਐਸਟੀਮੇਟ ਲਵਾਇਆ ਸੀ।
ਬਾਹਰੋਂ ਕਹਿੰਦੇ ਵੀ ਸੱਤ ਲੱਖ ਰੁਪਏ ਦਾ ਕੋਠੀ ਦੇ ਵਿੱਚ ਲੱਕੜ ਦਾ ਕੰਮ ਹੋਊਗਾ, ਸਾਗਵਾਨ ਦਾ, ਪਿਓਰ ਲੱਕੜ ਦਾ।
ਹਾਂਜੀ ਹਾਂਜੀ, ਇੱਥੋਂ ਫਿਰ ਆਪਾਂ ਨੂੰ ਸਾਢੇ ਤਿੰਨ ਲੱਖ ਰੁਪਏ ਦਾ ਮਾਲ ਆਪਣਾ ਤਿਆਰ ਹੋ ਗਿਆ ਜੀ।
ਠੀਕ ਹੈ, ਕੰਮ ਵਧੀਆ ਕੀਤਾ ਉਦੋਂ ਜਾਂ ਮਾੜਾ ਤਾਂ ਨਹੀਂ ਹੈਗਾ
ਹਾਂਜੀ, ਹਾਂ, ਓਕੇ, ਨਹੀਂ ਬਹੁਤ ਵਧੀਆ ਜੀ, ਪੂਰਾ ਸਟੈਂਡਰਡ ਆ ਜੀ।
ਜਿਹੇ। ਤੇ ਬਾਈ ਕਹਿੰਦਾ ਬਾਈ ਦਸ ਹਜ਼ਾਰ ਰੁਪਇਆ ਇਨਾਮ ਦੇਵਾਂਗੇ, ਗਿਫਟ ਦੇਵਾਂਗੇ। ਸਰਪੰਚ ਸਾਹਿਬ ਸਹੀ ਹੈ ਗੱਲ ਬਾਈ ਇਹ?
ਜਮਾਂ ਸਹੀ, ਤੇਰੀ ਵੀਡੀਓ ਲਿਆ ਕੇ ਆਪਾਂ ਨੂੰ ਦਿਖਾ ਦੇਣ ਵੀ ਉਹ ਤੇ ਚਾਹੇ ਦਸ ਬੰਦੇ ਸਾਡੇ ਨਾਲ ਇਕੱਠ ਕਰ ਲੈਣਾ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਵੀਰੇ, ਹਨਾ।
ਹਾਂ ਬਿਲਕੁਲ। ਬਾਈ ਕਹਿੰਦਾ ਵੀ ਜਿਹੜੇ ਬੰਦੇ ਕਹਿੰਦੇ ਹੁੰਦੇ ਨਾ ਵੀ ਖਾਣੀ ਇਹ ਉਹੀ ਵੇਚੀ ਜਾਂਦੇ ਲੱਲਾ ਪੱਲਾ ਕਰ, ਉਹ ਅਸਲ 'ਚ ਵਿਰੋਧੀ ਹੁੰਦੇ ਆ ਬਾਈ, ਤੈਨੂੰ ਦੱਸਾਂ ਗੱਲ ਜਿਹੜੇ ਉਹ ਕਰਦੇ ਆਗੇ।
ਹਾਂ, ਇਸ ਤਰ੍ਹਾਂ ਵੀਰੇ ਸੁਖੀ, ਇਸ ਤਰ੍ਹਾਂ ਦੇ ਬੋਰਡ ਇਸ ਤਰ੍ਹਾਂ ਦਾ ਪਤਾ ਨਹੀਂ ਕਿੰਨੇ ਕੁ ਉਧਰ ਕੱਟੇ ਪਏ ਨੇ ਜਾਂ ਕੱਟੀ ਜਾਂਦੇ ਨੇ ਸਾਹਮਣੇ, ਕਟਾ ਸਕਦਾ ਬੰਦਾ।
ਠੀਕ ਹੈ। ਹੂੰ, ਵੀ ਆਹ ਬੋਰਡ ਲੱਗਿਆ ਹੁੰਦਾ ਇਹਨਾਂ ਦੇ ਵਿੱਚ ਹੈ।
ਹਾਂ ਹਾਂ, ਇਸ ਤਰ੍ਹਾਂ ਹੀ ਹੋਊ ਫੱਟੀ। ਹਾਂ ਹਾਂ
ਆਹ ਦੇਖ ਲਓ ਭਰਾਵੋ ਵੀ ਹੁਣ ਇਹਦੇ ਵਿੱਚ ਕੋਈ ਬੂਰਾ ਗਾ ਜਾਂ ਕੋਈ ਉਹ ਹੈਗਾ, ਇਸੇ ਕਰਕੇ ਬਾਈ ਸ਼ਰਤ ਲਾਉਂਦਾ।
ਹਾਂ, ਉਧਰ
ਬਾਈ ਕਹਿੰਦਾ ਜੇ ਬੂਰੇ ਦਾ ਇੱਕ ਦਾਣਾ ਵੀ ਨਿਕਲਿਆ ਵੀ। ਠੀਕ ਹੈ। ਤੇ ਆਹ ਕੀ ਚੀਜ਼ ਆ ਗਈ ਬਾਈ?
ਉਹ ਇਹ ਟਾਹਲੀ ਆ ਗਈ ਵੀਰੇ, ਬਿਲਕੁਲ ਲਾਲ ਟਾਹਲੀ ਜਿਹੜੇ ਆਪਾਂ ਨਹਿਰੀ ਕਹਿੰਦੇ ਹੈਗੇ।
ਟਾਹਲੀ, ਜਿਹੜੀ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਵੀ ਟਾਹਲੀ ਦੀ ਲੱਕੜ ਵਾਲੀ ਉਹ ਹੈ।
ਹਾਂ ਹਾਂਜੀ ਹਾਂਜੀ, ਇਹ ਤਾਂ ਵੀਰੇ ਮੰਨ ਲਓ ਵੀ ਜਿਹਦੇ ਲੱਗ ਗਈ ਕੋਈ ਸਾਰੀ ਉਮਰ ਇਹ ਨਹੀਂ ਹੈਗਾ। ਇਹ ਵਿਦ ਪਾਲਸ ਵੀਰੇ ਬਾਰਾਂ ਸੌ ਰੁਪਏ ਸਕੁਅਰ ਫੁੱਟ ਆ ਗਈ।
ਬਾਰਾਂ ਸੌ ਰੁਪਏ ਸਕੁਅਰ ਫੁੱਟ ਵਿਦ।
ਹਾਂ, ਸਾਡਾ ਜਿਹੜਾ ਰੇਟ ਦੱਸ ਰਿਹਾ ਮੈਂ ਮੰਨ ਲਓ ਬੱਤੀ ਤੋਂ ਪੈਂਤੀ ਐਮ ਐਮ ਦਾ ਦੱਸ ਰਿਹਾ। ਜੇ ਇਦੋਂ ਵੱਧ ਮੰਨ ਲਓ ਕਈ ਵਾਰੀ ਦੋ ਇੰਚੀ ਦਰਵਾਜ਼ਾ ਵੀ ਅੱਜ ਕੱਲ੍ਹ ਲੋਕ ਲੋਕ ਲਵਾਉਣ ਲੱਗ ਗਏ, ਢਾਈ ਇੰਚੀ ਵੀ ਲਵਾਉਂਦੇ ਆ, ਉਹਦਾ ਰੇਟ ਉਹ ਵੱਧ ਹੋਊਗਾ ਵੀਰੇ ਹਨਾ।
ਠੀਕ ਹੈ। ਹਾਂ ਠੀਕ, ਕਈ ਵਾਰ ਬੰਦਾ ਬਿਲਕੁਲ ਬਾਈ, ਬਿਲਕੁਲ ਬਿਲ
ਕਈ ਵਾਰ ਵਾਲਾ ਕਹਿੰਦੇ ਵੀਡੀਓ 'ਚ ਕਹਿੰਦਾ ਗਾ, ਹਾਂ ਤੁਹਾਨੂੰ ਪਤਾ ਸਾਡੀ ਜਿਹੜੀ ਗੱਲ ਹੁੰਦੀ ਆ ਸੱਚੀ ਸੁੱਚੀ ਹੁੰਦੀ ਆ, ਕੋਈ ਝੂਠ ਜ਼ਬਾਨ ਨਹੀਂ ਹੁੰਦਾ।
ਬਿਲਕੁਲ ਬਾਈ।
ਇਹ ਐਮ ਐਮ ਦੀ ਮੰਨ ਲਓ ਇਹਦੇ ਤੇ ਵਾਟਰਪ੍ਰੂਫ ਉਹ ਲੱਗੀ ਹੋਈ ਆ, ਐਚ ਡੀ ਐਚ ਐਮ ਦੀ ਸ਼ੀਟ ਲੱਗਿਆ ਦੋਨੇ ਪਾਸੇ, ਵਿਚਾਲੇ ਦੇ ਪਰਤ ਦੀ ਲੱਕੜ ਪਈ ਆ, ਵੀਹ ਸਾਲ ਦੀ ਗਾਰੰਟੀ ਲਿਖ ਕੇ ਦਿੰਦੇ ਆ।
ਠੀਕ ਹੈ।
ਬਿਰਗੋ ਕੰਪਨੀ ਦਾ ਸਮਰੀਕਾ ਲੱਗਿਆ ਵੀਰੇ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਪੰਜਾਬ ਦਾ ਮਸ਼ਹੂਰ ਪਿੰਡ ਆ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਜਿਹੜਾ ਧਨੌਲੇ ਤੋਂ ਭੀਖੀ ਵਾਲੇ ਰੋਡ ਤੇ ਪੈ ਜਾਂਦਾ, ਉੱਥੇ ਪਹੁੰਚੇ ਅੱਜ ਅਸੀਂ। ਤੇ ਇਸ ਮਸ਼ਹੂਰ ਪਿੰਡ ਦੇ ਵਿੱਚ ਇੱਕ ਹੋਰ ਮਸ਼ਹੂਰ ਜਗ੍ਹਾ, ਇੱਥੇ ਭਰਾਵੋ ਦਰਵਾਜ਼ਿਆਂ ਵਾਲੀ ਫੈਕਟਰੀ ਹੈ ਬਾਈ ਜਗਸੀਰ ਸਰਪੰਚ ਦੀ। ਤੇ ਬਾਈ ਪਿਛਲੇ ਪਲਾਨ ਦਾ ਸਰਪੰਚ ਵੀ ਰਿਹਾ ਤੇ ਬਾਈ ਨੇ ਨਾਲ ਹੀ ਬਾਈ ਬਾਈ ਦਾ ਪੱਲਿਆਂ ਦਾ ਕੰਮ ਆ, ਜਿੱਥੇ ਕਹਿੰਦਾ ਹਰ ਪ੍ਰਕਾਰ ਦੇ ਲੱਕੜ ਦੇ ਦਰਵਾਜ਼ੇ ਤੇ ਤਾਕੀਆਂ ਕੰਪਿਊਟਰਾਈਜ਼ਡ ਸੀ ਐਨ ਜੀ ਮਸ਼ੀਨਾਂ ਨਾਲ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਬਾਈ ਕੋਲੇ ਜਿਵੇਂ ਬਾਈ ਐਕਸੈਂਟ ਐਸਾ ਕੰਪਨੀ ਦਾ ਮਾਲ, H D H M R ਦਾ ਤੇ ਹੋਰ ਕਿੰਨੀਆਂ ਹੀ ਕਹਿ ਲਓ ਭਰਾਵੋ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਬਾਈ, ਇਸ ਫੈਕਟਰੀ ਦੇ ਬਣੇ ਹੋਏ ਦਰਵਾਜ਼ੇ ਸਾਗਵਾਨ ਲੱਕੜ ਦੇ ਅਮਰੀਕਾ ਜਾ ਰਹੇ ਨੇ। ਉਹ ਕਿਵੇਂ ਆ ਬਾਈ ਦਾ ਰੇਟ ਦਾ ਇੰਨਾ ਜ਼ਿਆਦਾ ਫਰਕ ਹੈਗਾ, ਅੰਦਰ ਜਾ ਕੇ ਦਿਖਾਉਣਾ ਤੁਹਾਨੂੰ। ਬਾਹਰੋਂ ਕਿਸੇ ਭਰਾ ਨੇ ਐਸਟੀਮੇਟ ਲਵਾਇਆ, ਕਹਿੰਦੇ ਵੀ ਸਾਢੇ ਅੱਠ ਲੱਖ ਦੇ ਜਿਹੜੇ ਲੱਕੜ ਦਾ ਕੰਮ ਹੋਊਗਾ ਕੋਠੀ ਦੇ ਵਿੱਚ ਸਾਗਵਾਨ ਦਾ, ਪਿਓਰ ਲੱਕੜ ਦਾ। ਤੇ ਜਦੋਂ ਉਹ ਬੰਦਾ ਵੀਰ ਕੋਲੇ ਆਇਆ ਤਾਂ ਵੀਰ ਕਹਿੰਦਾ ਵੀ ਯਾਰ ਉਦੋਂ ਵਧੀਆ ਕੰਮ ਬਾਈ ਮੇਰਾ ਇਹਨਾਂ ਨੇ ਕਹਿੰਦਾ ਵੀ ਸਾਢੇ ਤਿੰਨ ਲੱਖ ਚ ਕਰਤਾ। ਤੇ ਮੈਂ ਸੋਚਿਆ ਵੀ ਕਮਾਲ ਦੀ ਗੱਲ ਆ ਯਾਰ। ਫਿਰ ਉਸੇ ਬੰਦੇ ਦੇ ਰਿਸ਼ਤੇਦਾਰ, ਉਸੇ ਬੰਦੇ ਦੇ ਲਿੰਕ ਵਾਲੇ ਬੰਦੇ ਅਮਰੀਕਾ 'ਚ ਨੇ ਜਿੱਥੇ ਸਮਾਨ ਜਾ ਰਿਹਾਗਾ। ਤੇ ਆਜੋ ਤੁਹਾਨੂੰ ਪਹਿਲਾਂ ਅੰਦਰ ਕੰਮ ਦਿਖਾਉਣੇ ਆ। ਆਹ ਦੇਖ ਲਓ ਬਾਈ, ਸਾਰੇ ਜਿਹੜੇ ਪੱਲੇ ਵਗੈਰਾ ਨੇ ਸਾਰੇ ਲੱਗੇ ਹੋਏ ਨੇ। ਮੇਰੇ ਨਾਲ ਬਾਈ ਜਗਸੀਰ ਸਰਪੰਚ ਆ, ਵੀਰ ਨਾਲ ਗੱਲਬਾਤ ਕਰਦੇ ਆ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਸਰੋਤਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਭ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਠੀਕ ਆ ਬਾਈ, ਚੜ੍ਹਦੀ ਕਲਾ?
ਹਾਂ, ਬਹੁਤ ਬਹੁਤ ਕਿਰਪਾ ਮਹਾਰਾਜ ਦੀ।
ਸਭ ਤੋਂ ਪਹਿਲਾਂ ਤਾਂ ਬਾਈ ਵਧਾਈਆਂ ਤੁਹਾਨੂੰ ਬਹੁਤ ਬਹੁਤ, ਕਿਉਂ ਕਾਲੇ ਕੇ ਪਿੰਡ ਦਾ ਨਾਂ ਤਾਂ ਪਹਿਲਾਂ ਇੱਥੇ ਮਾਈਆਂ ਦੇ ਮੇਲੇ ਕਰਕੇ ਪੂਰੀ ਦੁਨੀਆ 'ਚ ਮਸ਼ਹੂਰ ਆ ਹਨਾ, ਹੁਣ ਤੁਹਾਡੀ ਫੈਕਟਰੀ ਕਰਕੇ ਮਸ਼ਹੂਰ ਹੋ ਗਿਆ।
ਹਾਂਜੀ ਹਾਂਜੀ ਸਰ, ਹਾਂਜੀ ਵੀਰੇ।
ਮੈਂ ਸੁਣਿਆ ਬਾਈ ਤੁਹਾਡੇ ਦਰਵਾਜ਼ੇ ਅਮਰੀਕਾ ਜਾ ਰਿਹਾ ਸਾਗਵਾਨ ਵਾਲੇ।
ਹਾਂਜੀ ਹਾਂਜੀ ਵੀਰੇ, ਪਹਿਲਾਂ ਵੀ ਗਏ ਸੀ, ਹੁਣ ਵੀ ਜਾ ਰਹੇ ਨੇ ਅਮਰੀਕਾ।
ਠੀਕ ਆ ਬਾਈ।
ਹਾਂਜੀ ਹਾਂਜੀ ਵੀਰੇ।
ਤੇ ਸਾਗਵਾਨ ਦਾ ਕਿਵੇਂ ਆ ਬਾਈ, ਲੱਕੜ ਦੇ ਵਿੱਚ ਲੋਕਾਂ ਨੂੰ ਕਿਵੇਂ ਪਰਖ ਆਊਗੀ ਵੀ ਸਾਗਵਾਨ ਦੀ ਲੱਕੜ ਓਰੀਜਨਲ ਆ ਜਾਂ ਕਿਵੇਂ ਆ, ਵੀ ਕੀ ਚੱਕਰ ਆ ਬਾਈ?
ਉਹ ਸਾਗਵਾਨ ਦਾ ਤਾਂ ਵੀਰੇ ਪਾਣੀ ਪਾਏ ਤੋਂ ਹੀ ਪਤਾ ਲੱਗ ਜਾਂਦਾ, ਮੰਨ ਲਓ ਜਦੋਂ ਪਾਉਣੇ ਦੇ ਰੇਸ਼ੇ ਚਮਕ ਹੋਏ। ਦੂਜੀ ਸਾਗਵਾਨ ਦਾ ਵੀਰੇ ਜਿਹੜਾ ਬੰਦਾ ਮੰਨ ਲਓ ਤੁਹਾਨੂੰ ਵੀ ਪਤਾ ਲੱਗ ਜੂ ਸਾਗਵਾਨ ਦਾ ਵੀ, ਦੇਖਣ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਗਵਾਨ ਹੈਗੀ ਆ।
ਅੱਛਾ
ਹੁਣ ਵਿੱਚ ਤਾਂ ਲੋਕ ਟੁੱਟ ਫੁੱਟ ਲਿਆਉਂਦੇ ਨੇ ਉਹੀ ਪੰਦਰਾਂ ਅਠਾਰਾਂ ਸੌ ਰੁਪਏ ਵਾਲੀ, ਉਹ ਤਾਂ ਹੁਣ ਸਾਗਵਾਨ ਤਾਂ ਉਹੀ ਵੱਜਦੀ ਆ, ਪਰ ਉਹ ਨਹੀਂ ਚੀਜ਼ ਦੀ ਕੁਆਲਿਟੀ।
ਠੀਕ ਹੈ।
ਤੁਹਾਨੂੰ ਪਹਿਲਾਂ ਵੀ ਪਤਾ, ਸਾਡੇ ਕਿੰਨੇ ਵੀਡੀਓ ਆਏ ਨੇ, ਅਸੀਂ ਬੰਦੇ ਨੂੰ ਕੁਆਲਿਟੀ ਦਿੰਦੇ ਹੈਗੇ, ਇਹ ਨਹੀਂ ਹੈਗਾ ਵੀ ਕੋਈ ਸਸਤਾ ਜਿਵੇਂ ਉਹ ਉਹ ਸਾਡੇ ਕੋਲੇ ਚਾਹੇ ਉਹ।
ਹੂੰ ਵੀ ਯਾਨੀ ਸਾਗਵਾਨ ਲੱਕੜ ਦੇ ਵਿੱਚ ਹੀ ਆਪਾਂ ਕਹੀਏ ਕੁਆਲਿਟੀ ਹੁੰਦੀ ਆ, ਵੀ ਸਸਤੀ ਵਾਲੀ ਵੀ ਹੁੰਦੀ ਆ, ਮਹਿੰਗੀ ਵਾਲੀ ਵੀ ਹੁੰਦੀ ਆ।
ਹਾਂਜੀ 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 ਵੀਰੇ।
ਠੀਕ ਆ।
ਹਾਂ
ਜਿਵੇਂ ਹੁਣ ਬਈ ਆਹ ਆਪਣੇ ਕੋਲੇ ਪੱਲੇ ਪਏ ਨੇ, ਜਾਂ ਆਹ ਤਾਂ ਆ ਗਏ ਸਮਰੇਕੇ ਵਾਲੇ ਹਨਾ, ਤੇ ਜਿਹੜਾ ਆਹ ਪੱਲਾ ਗਿਆ ਇਹ ਲੱਕੜ ਸਾਗਵਾਨ ਦਾ,
ਹਾਂਜੀ ਹਾਂਜੀ। ਨਹੀਂ, ਸਾਗਵਾਨ ਨਹੀਂ, ਇਹ ਹੈਗਾ ਚਾਂਪ ਦਾ, ਗੋਲਡਨ ਚਾਂਪ ਦਾ ਦਰਵਾਜ਼ਾ।
ਗੋਲਡਨ ਚਾਂਪ ਦਾ।
ਉੱਤੇ ਆਪਾਂ ਪਾਲਸ ਮਾਰਤੀ ਵੀਰੇ ਇਹਦੇ, ਮੰਨ ਲਓ ਪੇਂਟ ਮਾਰਤਾ ਸਾਰਾ ਦੀਦਾਗਾ।
ਠੀਕ ਠੀਕ ਹੈ ਠੀਕ ਹੈ
ਹਾਂ, ਇਹ ਇਹ ਵੀ ਮੰਨ ਲਓ ਬਾਹਰਲਾ ਮੁੰਡਾ ਪਤਾ ਨਹੀਂ ਕੈਨੇਡਾ ਦੇ ਵਿੱਚ ਸੀ, ਉਹਦੇ ਘਰੇ ਲਾਏ ਸੀਗੇ। ਹਾਂ, ਇੱਕ ਦਰਵਾਜ਼ਾ ਸਾਨੂੰ ਸੋਹਣਾ ਲੱਗਿਆ ਸੀ, ਬਣਾ ਕੇ ਰੱਖ ਦਿੱਤੇ।
ਠੀਕ ਹੈ ਠੀਕ ਹੈ।
ਬਿਲਕੁਲ ਸਸਤਾ, ਤੂੰ ਹੈਰਾਨ ਰਹਿ ਜਾਏਗਾ ਵੀ ਇੰਨਾ ਸਸਤਾ ਦਰਵਾਜ਼ਾ।
ਕੀ ਰੇਟ ਪੈ ਜਾਂਦਾ ਬਾਈ ਇਹ
ਨਾਲੇ ਦੇ ਜੀ ਮੰਨ ਲਓ ਵੀ ਇਹ ਹੈਗਾ ਤਿੰਨ ਸੌ ਰੁਪਏ square foot with paint.
With paint?
ਹਾਂਜੀ ਹਾਂਜੀ, ਵਾਟਰਪ੍ਰੂਫ ਹੈਗਾ, ਫੁੱਲ ਗਾਰੰਟੀ ਆ ਮੰਨ ਲਓ ਇਹਦੀ ਵੀਹ।
ਸਾਈਜ਼ ਇਹਦਾ ਸਟੈਂਡਰਡ ਸਾਈਜ਼ ਹੀ ਹੈ ਤਿੰਨ ਬਾਏ
ਹਾਂ ਹਾਂ, ਇਹ ਸਟੈਂਡਰਡ ਸਾਈਜ਼ ਜੀ। ਵੈਸੇ ਆਪਣਾ ਆਪਾਂ ਸੱਤ ਬਾਏ ਤਿੰਨ ਦੀ ਗੱਲ ਕਰਦੇ ਹੁੰਦੇ ਹੈਗੇ।
ਹਾਂ ਹਾਂ ਹਾਂ,
ਹਾਂਜੀ ਹਾਂਜੀ ਵੀਰੇ, ਮੰਨ ਲਓ ਤਿੰਨ ਸੌ ਰੁਪਏ ਸਕੁਅਰ ਫੁੱਟ ਹੈਗਾ ਜੀ, ਵੀਹ ਸਾਲ ਦੀ ਗਾਰੰਟੀ ਮੈਂ ਲਿਖ ਕੇ ਦੂੰਗਾ ਬਾਈ।
ਠੀਕ ਹੈ। ਇਹਦੀ ਤੇ ਗਰੰਟੀ ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਕਿਹਾ ਸੀ ਵੀ ਪੱਕੇ ਬਿੱਲ ਤੇ ਲਿਖ ਕੇ ਦਿੰਦੇ ਹੋ।
ਹਾਂ, ਨਾਲੇ ਧੁੱਪੇ ਲਾ ਦਿਓ ਹੋਰ ਧੁੱਪ ਦੇ ਵਿੱਚ ਇਹ ਕਾਮਯਾਬ ਆ। ਬਾਈ ਤੁਹਾਨੂੰ ਦਿਖਾਏ ਸੀ ਆਪਾਂ ਪਿਛਲੀ ਵਾਰ ਕਿੰਨੇ ਆ ਕੋਠਿਆਂ 'ਚ ਵਿਜ਼ਿਟ ਕੀਤਾ।
ਹਾਂ ਬਿਲਕੁਲ ਬਾਈ, ਬਿਲਕੁਲ।
ਹਾਂ ਹਾਂਜੀ ਵੀਰੇ,
ਤੇ ਇਹ ਬਾਈ ਫਿਰ ਕਿੰਨੇ ਦਾ ਦਰਵਾਜ਼ਾ ਪੈ ਗਿਆ ਮੰਨ ਲਾ ਬੰਦੇ ਨੂੰ?
ਇਹ ਸੱਤ ਬਾਏ ਤਿੰਨ ਦਾ ਮੈਂ ਕਹਿੰਦਾ ਤਰੇਹਠ ਸੌ ਰੁਪਏ ਦਾ ਪੈ ਗਿਆ ਨਾ, ਤਰੇਹਠ ਸੌ ਰੁਪਏ ਦਾ ਦਰਵਾਜ਼ਾ ਪੈ ਗਿਆ ਸੱਤ ਬਾਏ ਤਿੰਨ ਦਾ।
ਹਾਂ, ਤਰੇਹਠ ਸੌ ਰੁਪਏ ਦਾ ਵੀ ਗੋਲਡਨ ਚਾਂਪ ਦਾ ਵੀ।
ਹਾਂ, ਵਿੱਚ ਲੋਕ ਪਤਾ ਕੀ ਕਰਦੇ ਆ, ਦੋ ਬਾਈ ਛੇ ਦਾ, ਹੁਣ ਕੋਈ ਦਰਵਾਜ਼ਾ ਦੋ ਬਾਈ ਛੇ ਦਾ ਕਿਤੇ ਲੱਗਦਾ ਹੀ ਨਹੀਂ, ਸੱਤ ਬਾਈ ਦੋ ਦਾ ਇਹ ਵੀ ਨਹੀਂ ਕਿਤੇ ਲੱਗਦਾ, ਘੱਟ ਤੋਂ ਘੱਟ ਢਾਈ ਦਾ, ਉਹ ਵੀ ਵਾਸ਼ਰੂਮ ਦੇ ਵਿੱਚ ਲੱਗਦਾ।
ਹੂੰ, ਠੀਕ ਹੈ,
ਹਾਂ, ਉਹ ਵਿੱਚੋਂ ਹੀ ਗੁੰਮਰਾਹ ਕਰਿਆ ਇੰਨੇ ਦਾ ਕਹਿੰਦਾ, ਉਹ ਇੰਨੇ ਵਾਲੀ ਗੱਲ ਨਹੀਂ, ਇਹ ਹੁੰਦੀ ਆ ਮੰਨ ਲਓ ਸਟੈਂਡਰਡ ਸਾਈਜ਼ ਦੱਸਿਆ ਆਪਾਂ ਨੇ, ਜਿਹੜਾ ਆ ਆਮ ਲੋਕਾਂ ਦੇ ਲੱਗਦਾ ਉਹ ਦਰਵਾਜ਼ਾ ਦੱਸਿਆ।
ਠੀਕ ਹੈ। ਇਹ ਸਟੈਂਡਰਡ ਸਾਈਜ਼ ਹੈ। ਬਿਲਕੁਲ ਬਾਈ, ਬਿਲਕੁਲ। ਠੀਕ ਹੈ, ਠੀਕ ਹੈ,
ਸਾਡੇ ਕੋਲ ਆਹ ਟੈਕਚਰ ਆ, ਆਹ ਟੈਕਚਰ ਦਰਵਾਜ਼ਾ ਇਹ ਹੈਗਾ ਇੱਕ ਸੌ ਸੱਤਰ ਰੁਪਏ ਸਕੁਅਰ ਫੁੱਟ ਜੀ।
ਠੀਕ ਹੈ।
ਆਹ ਹੈਗਾ ਵੀਰੇ ਦੋ ਸੌ ਤੀਹ ਰੁਪਏ ਸਕੁਅਰ ਫੁੱਟ।
ਅੱਛਾ,
ਹਾਂ, ਇਹਨਾਂ ਦਾ ਫਰਕ ਆ, ਜਿਹੜਾ ਇਹ ਦਰਵਾਜ਼ਾ ਜਿਵੇਂ ਆਪਣੇ ਕੋਠੀ ਦੇ ਵਿੱਚ ਮਿਸਤਰੀ ਬਹਿ ਕੇ ਬਣਾਉਂਦੇ ਆ ਉਹ ਹਿਸਾਬ ਨਾਲ ਬਣਾਇਆ, ਇਹਦੇ ਵਿੱਚ ਪਰਤਲ ਦੀ ਲੱਕੜ ਪਾਈ ਆ ਛੇ, ਹਾਂ ਹਾਂ
ਹੂੰ, ਆ ਆਹ ਦਿਖਾ ਦੇ ਬਾਈ ਮਾੜਾ ਜਿਹਾ ਵੀ, ਦੇਖ ਬਾਈ ਕਿੰਨੀ ਮੋਟੀ ਇਹਦੇ ਉਹ ਲੱਗਿਆ ਹੋਇਆ।
ਹਾਂ ਛੇ ਐਮ ਐਮ ਦੀ ਮੰਨ ਲਓ ਇਹਦੇ ਤੇ ਵਾਟਰਪ੍ਰੂਫ ਉਹ ਲੱਗੀ ਹੋਈ ਆ, ਐਚ ਡੀ ਐਚ ਐਮ ਆਰ ਦੀ ਸ਼ੀਟ ਲੱਗਿਆ ਦੋਨੇ ਪਾਸੇ, ਵਿਚਾਲੇ ਦੇ ਪਰਤਲ ਦੀ ਲੱਕੜ ਪਈ ਆ, ਵੀਹ ਸਾਲ ਦੀ ਗਾਰੰਟੀ ਲਿਖ ਕੇ ਦਿੰਦੇ ਆ।
ਠੀਕ ਹੈ,
ਬਿਰਗੋ ਕੰਪਨੀ ਦਾ ਸਮਰੀਕਾ ਲੱਗਿਆ ਵੀਰੇ।
ਠੀਕ ਹੈ।
ਹਾਂ
ਵੀ ਜਾਣੀ ਆਪਾਂ ਕਹਿ ਦਈਏ ਬਾਈ ਦੂਰੀ ਤੇਰੀ ਸੁਰੱਖਿਆ ਹੋ ਗਈ ਭਰਾਵੋ।
ਹਾਂ
ਠੀਕ ਹੈ ਜੀ। ਤੇ ਆਹ ਕੀ ਚੀਜ਼ ਆ ਗਈ ਬਾਈ?
ਹਾਂ, ਉਹ ਇਹ ਟਾਹਲੀ ਆ ਗਈ ਵੀਰੇ, ਬਿਲਕੁਲ ਲਾਲ ਟਾਹਲੀ ਜਿਹੜੇ ਆਪਾਂ ਨਹਿਰੀ ਕਹਿੰਦੇ ਹੈਗੇ।
ਟਾਹਲੀ, ਜਿਹੜੀ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ ਵੀ ਟਾਹਲੀ ਦੀ ਲੱਕੜ ਵਾਲੀ ਉਹ ਹੈ।
ਹਾਂ ਹਾਂਜੀ ਹਾਂਜੀ, ਇਹ ਤਾਂ ਵੀਰੇ ਮੰਨ ਲਓ ਵੀ ਜਿਹਦੇ ਲਾ ਗਈ ਕੋਈ ਸਾਰੀ ਉਮਰ ਇਹ ਨਹੀਂ ਹੈਗਾ ਵੀ
ਇਹ ਟਾਹਲੀ ਅੱਜ ਕੱਲ੍ਹ ਮਿਲਦੀ ਕਿੱਥੋਂ ਆ ਬਾਈ? ਦਰਖਤ ਮੰਨ ਲਾ ਵੀ ਜਿਵੇਂ,
ਨਾ ਜਿੱਥੋਂ ਮਰਜ਼ੀ ਲੈ ਲੈ ਵੀਰੇ, ਹੈਗੇ ਨੇ ਸਰਕਾਰੀ ਥਾਵਾਂ ਹੈਗੀਆਂ ਨੇ ਮੰਨ ਲਓ ਜਿੱਥੇ ਹਾਂ ਆਰਿਆਂ ਦੇ ਵਿੱਚੋਂ ਮਿਲਦੀ ਹੈਗੀ।
ਹਾਂ ਮੈਂ ਉਹੀ ਗੱਲ ਕਹਿਣ ਲੱਗਦੀ ਵੀ ਮੀਲਾਂ ਮੂਲਾਂ ਤੇ ਲੱਗੀ ਹੁੰਦੀ ਸੀ ਹਨਾ ਸਰਕਾਰੀ ਥਾਵਾਂ ਦੇ ਵਿੱਚ।
ਹਾਂਜੀ ਹਾਂਜੀ ਬਾਈ, ਇਹ ਹਾਂ ਨਹਿਰੀ ਵਿਭਾਗ ਦੇ ਵਿੱਚ ਮੰਨ ਲਓ ਵੀ ਬੋਲੀ ਹੁੰਦੀ ਆ, ਲੈ ਸਕਦਾ ਬੰਦਾ।
ਹਾਂ ਠੀਕ ਹੈ।
ਹਾਂ ਇਹ
ਤੇ ਇਹਦਾ ਬਾਈ ਫਿਰ ਕੀ, ਇਹਦਾ ਚਮਕ ਚਮਕੀ ਬਾਈ ਬਾਹਲੀ ਸੋਹਣੀ ਆ ਹਨਾ।
ਹਾਂ ਇਹ ਆਪਣੀ ਪਾਲਸ ਮਾਰੀ ਵੀ ਹੈਗੀ, ਇਹ ਵਿਦ ਪਾਲਸ ਵੀਰੇ ਬਾਰਾਂ ਸੌ ਰੁਪਏ ਸਕੁਅਰ ਫੁੱਟ ਹੈਗੀ।
ਠੀਕ ਹੈ, ਬਾਰਾਂ ਸੌ ਰੁਪਏ ਸਕੁਅਰ ਫੁੱਟ ਵਿਦ।
ਹਾਂ, ਸਾਡਾ ਜਿਹੜਾ ਰੇਟ ਦੱਸ ਰਿਹਾ ਮੈਂ ਮੰਨ ਲਓ ਬੱਤੀ ਤੋਂ ਪੈਂਤੀ ਐਮ ਐਮ ਦਾ ਦੱਸ ਰਿਹਾ, ਜੇ ਇਦੋਂ ਵੱਧ ਮੰਨ ਲਓ ਕਈ ਵਾਰੀ ਦੋ ਇੰਚੀ ਦਰਵਾਜ਼ਾ ਵੀ ਅੱਜ ਕੱਲ੍ਹ ਲੋਕ ਲੋਕ ਲਵਾਉਣ ਲੱਗ ਗਏ, ਢਾਈ ਇੰਚੀ ਵੀ ਲਵਾਉਂਦੇ ਆ, ਉਹਦਾ ਰੇਟ ਉਹ ਵੱਧ ਹੋਊਗਾ ਵੀਰੇ ਨਾ।
ਠੀਕ ਹੈ, ਹਾਂ ਠੀਕ।
ਕਈ ਵਾਰ ਵਾਲਾ ਕਹਿੰਦੇ ਵੀਡੀਓ 'ਚ ਕਹਿੰਦਾ ਗਾ, ਹਾਂ ਤੁਹਾਨੂੰ ਪਤਾ ਸਾਡੀ ਜਿਹੜੀ ਗੱਲ ਹੁੰਦੀ ਆ ਸੱਚੀ ਸੁੱਚੀ ਹੁੰਦੀ ਆ, ਕੋਈ ਝੂਠ ਜ਼ਬਾਨ ਨਹੀਂ ਹੁੰਦਾ।
ਕਈ ਵਾਰ ਬੰਦਾ ਬਿਲਕੁਲ ਬਾਈ, ਬਿਲਕੁਲ ਬਿਲ ਬਿਲਕੁਲ ਬਾਈ, ਠੀਕ ਹੈ।
ਹਾਂ, ਇਹ ਵੀ ਵੀਰੇ ਇਹਦਾ, ਹਾਂ ਇਹ ਟਾਹਲੀ ਦਾ ਸੇਮ ਲੱਕੜ ਆ, ਇਹਦੇ ਉੱਤੇ ਮੰਨ ਲਓ ਗਲੋਸੀ ਮਾਰਤੀ, ਇਹ ਤੇ ਇਹਦੇ ਮੈਟ ਆ, ਪਾਲਸ ਮਾਰੀ ਵੀ ਆ, ਇਹ ਨੈਚੁਰਲ ਆ ਕਹਿੰਦੇ ਨੇ ਜਿਹਨੂੰ।
ਤੇ ਆਹ ਜੀ ਟਾਹਲੀ ਦੀ ਹੈ। ਠੀਕ ਹੈ, ਹੂੰ, ਠੀਕ ਹੈ।
ਹਾਂ, ਚੀਜ਼ ਇੱਕੋ ਹੀ ਆ ਵੀਰੇ।
ਤੇ ਇਹਦਾ ਰੇਟ ਉਹੀ,
ਹਾਂ, ਇਹ ਸੌ ਰੁਪਏ ਘੱਟ ਹੁੰਦੀ ਆ ਵੀਰੇ।
ਇਹ ਉਦੋਂ ਸੌ ਰੁਪਏ ਘੱਟ ਮੰਨ ਲਾ ਜੀ ਬਾਰਾਂ ਸੌ ਰੁਪਏ ਸਕੁਅਰ ਫੁੱਟ ਆ ਤਾਂ ਇਹ ਗਿਆਰਾਂ ਸੌ ਰੁਪਏ ਵਿਦ ਪਾਲਸ ਵਗੈਰਾ ਪੈ ਗਈ।
ਹਾਂਜੀ ਹਾਂਜੀ, ਗਿਆਰਾਂ ਸੌ ਰੁਪਏ ਵਿਦ ਪਾਲਸ। ਹਾਂਜੀ ਵਧੀਆ, ਹਾਂ ਇਟਾਲੀਅਨ ਪਾਲਸ ਆ, ਉਹ ਮਾੜੀ ਨਹੀਂ ਗੀ। ਹਾਂ ਵੀਹ ਪੱਚੀ ਸਾਲ ਨਹੀਂ ਖਰਾਬ ਹੁੰਦੀ।
ਠੀਕ ਆ ਬਾਈ, ਠੀਕ, ਠੀਕ ਆ ਬਾਈ।
ਹਾਂ, ਉਸ ਤੋਂ ਬਾਅਦ ਵੀਰੇ ਐਚ ਡੀ ਐਚ ਐਮ ਆਰ ਆ ਗਿਆ।
ਤੇ ਆਹ ਚੀਜ਼ ਬਾਈ ਆਪਣੀ, ਠੀਕ ਹੈ,
ਇਹ ਇਹ ਐਚ ਡੀ ਐਚ ਐਮ ਆਰ ਦਾ ਪੱਲਾ ਮੰਨ ਲਓ ਐਕਸੈਂਟ ਐਸਾ ਕੰਪਨੀ ਦਾ ਹੈਗਾ।
ਠੀਕ ਹੈ,
ਹਾਂ, ਇਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਆ, ਪੰਜਾਹ ਸਾਲ ਦੀ ਗਾਰੰਟੀ ਆ ਵੀਰੇ।
ਠੀਕ ਹੈ ਬਾਈ,
ਹਾਂ, ਇਹ ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਆ ਜੀ।
ਠੀਕ ਹੈ।
ਹਾਂਜੀ ਹਾਂਜੀ ਵੀਰੇ, ਜਿੱਥੇ ਕੋਈ
ਵੀ ਐਚ ਡੀ ਐਚ ਐਮ ਆਰ ਦਾ ਭਰਾਵੋ ਪਿਓਰ ਪੱਲਾ ਸਾਢੇ ਆਪਾਂ ਕਹਿੰਦੇ ਵੀ ਤਿੰਨ ਸੌ, ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ।
ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ, ਪੰਜਾਹ ਸਾਲ ਦੀ ਗਾਰੰਟੀ, ਵਧੀਆ ਸਮਰੀਕਾ ਲੱਗਿਆ ਨਾ।
ਤੇ ਇਹਦਾ ਤੁਸੀਂ ਐ ਮੰਨੋ ਖਤਮ ਖਤਮ ਹੁੰਦਾ ਹੀ ਨਹੀਂ ਹੈਗਾ।
ਹਾਂ, ਇਹ ਜ਼ਿਆਦਾ ਐਨ ਆਰ ਆਈ ਲੋਕਲ ਬੰਦੇ ਜਿਹੜਾ ਜਿਹਨਾਂ ਛੇ ਮਹੀਨੇ ਸਾਲ ਕਈ ਵਾਰੀ ਬੰਦ ਰਹਿੰਦੇ ਆ ਕੋਠੇ ਨਾ।
ਐਨ ਆਰ I, ਹਾਂ ਬਿਲਕੁਲ ਬਿਲਕੁਲ।
ਹਾਂ, ਉਹ ਅਸਰ ਨਹੀਂ ਹੈਗਾ, ਨਾ ਨਾ ਹੀ ਹੈਗਾ।
ਪਾਣੀ ਪੂਣੀ ਦਾ ਇਹਦੇ ਕੋਈ ਅਸਰ ਹੀ ਨਹੀਂ ਹੈਗਾ ਹਨਾ। ਠੀਕ ਆ ਬਾਈ। ਆਹ ਚੀਜ਼ ਬਾਈ,
ਉਸ ਤੋਂ ਬਾਅਦ ਵੀਰੇ ਸਾਡਾ ਆ ਗਿਆ ਇਹ ਮੰਨ ਲਓ ਸਾਰਿਆਂ ਨਾਲੋਂ ਸਸਤਾ ਲਾ ਲਓ, ਮੰਨ ਲਓ ਵੀ ਇੱਕ ਸੌ ਸੱਠ ਰੁਪਏ ਸਕੁਅਰ ਫੁੱਟ ਆ, ਸੱਤ ਬਾਏ ਦਾ ਸੱਤ ਬਾਏ ਤਿੰਨ ਦਾ ਪੱਲਾ ਸਾਢੇ ਤੇਤੀ ਸੌ ਰੁਪਏ ਦਾ ਵੀਰੇ।
ਠੀਕ ਹੈ, ਠੀਕ ਹੈ,
ਦੋਨੇ ਪਾਸੇ ਸਮਰੇਕਾ ਲੱਗਿਆ, ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾ ਲੇ, ਇਹਦੇ ਵਿੱਚ ਜਿਹੜਾ ਬੋਰਡ ਲੱਗਿਆ ਫਰੈਸ਼ ਦਾ ਮਾਲ ਲੱਗਾ, ਡਬਲ ਕੋਰ ਲੱਗਿਆ ਵੀਰੇ, ਲਿਖ ਕੇ ਦੇਵਾਂਗੇ ਬਿੱਲ ਤੇ।
ਠੀਕ ਹੈ।
ਜੇ ਇੱਕ ਦਾਣਾ ਬੂਰੇ ਦਾ ਇਹਦੇ ਵਿੱਚੋਂ ਸੁੱਖੀ ਵੀਰੇ ਨਿਕਲਿਆ ਵਿੱਚ, ਇਹ ਵਿਚਾਲੋਂ ਵੱਢ ਲੈ ਦਰਵਾਜ਼ਾ, ਦਸ ਹਜ਼ਾਰ ਰੁਪਇਆ ਨਾਲ ਹੁੰਦੇ ਉਹਨੂੰ ਦੇਵਾਂਗੇ, ਨਾਲੇ ਉਹਦੇ ਪੈਸੇ ਮੋੜਾਂਗੇ ਕਿਟਾਂ।
ਹਾਂ, ਵੀ ਜਿਹੜਾ ਲੋਕ ਕਹਿੰਦੇ ਆ ਵੀ ਬਈ ਇਹ ਇੱਕ ਸੌ ਸੱਠ ਰੁਪਏ ਤਾਂ ਦਿੰਦੇ ਆ ਵੀ ਵਿੱਚ ਬੂਰੇ ਵਾਲਾ ਉਹ ਪਾਇਆ ਵਿਆ।
ਗੰਦ ਮੰਦ ਦੀ ਗੱਲ ਨਹੀਂ, ਆਪਾਂ ਬੂਰੇ ਦੇ ਇੱਕ ਦਾਣੇ ਦੀ ਗੱਲ ਕਰਦੇ ਹਾਂ।
ਹਾਂ, ਲੈ ਵੀ ਮਿੱਤਰੋ, ਸਰਪੰਚ ਨੇ ਚੈਲੰਜ ਕਰਤਾ, ਕਹਿੰਦਾ ਵੀ ਇੱਕ ਸੌ ਸੱਠ ਰੁਪਏ ਫੁੱਟ ਆ ਦਰਵਾਜ਼ਾ, ਕਹਿੰਦਾ ਚਾਹੇ ਘਰੇ ਜਾ ਕੇ ਵੱਢ ਕੇ ਦੇਖ ਲਿਓ।
ਹਾਂ, ਇਹ ਇਹ ਚੀਜ਼ਾਂ ਆਪਾਂ ਹਾਂ
ਤੇ ਬਾਈ ਕਹਿੰਦਾ ਬਾਈ ਦਸ ਹਜ਼ਾਰ ਰੁਪਇਆ ਇਨਾਮ ਦੇਵਾਂਗੇ, ਗਿਫਟ ਦੇਵਾਂਗੇ। ਸਰਪੰਚ ਸਾਹਿਬ, ਸਹੀ ਆ ਗੱਲ ਬਾਈ ਇਹ?
ਜਮਾਂ ਸਹੀ, ਤੇਰੀ ਵੀਡੀਓ ਲਿਆ ਕੇ ਆਪਾਂ ਨੂੰ ਦਿਖਾ ਦੇਣ ਵੀ ਅੱਜ ਉਹ ਤੇ ਚਾਹੇ ਦਸ ਬੰਦੇ ਸਾਡੇ ਨਾਲ ਇਕੱਠ ਕਰ ਲੈਣਾ, ਹਾਂ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਵੀਰੇ, ਹਨਾ।
ਹਾਂ ਬਿਲਕੁਲ। ਬਾਈ ਕਹਿੰਦਾ ਵੀ ਜਿਹੜੇ ਬੰਦੇ ਕਹਿੰਦੇ ਹੁੰਦੇ ਨਾ ਵੀ ਖਾਣੀ ਇਹ ਉਹੀ ਵੇਚੀ ਜਾਂਦੇ ਲੱਲਾ ਪੱਲਾ ਕਰ, ਉਹ ਅਸਲ 'ਚ ਵਿਰੋਧੀ ਹੁੰਦੇ ਆ ਬਾਈ, ਤੈਨੂੰ ਦੱਸਾਂ ਗੱਲ, ਜਿਹੜੇ ਉਹ ਕਰਦੇ ਆਗੇ।
ਹਾਂ ਹਾਂ, ਇਹ ਇੱਕ ਸੇਮ ਆ, ਇਹ ਤਿੰਨਾਂ ਦਾ ਰੇਟ ਇੱਕੋ ਹੀ ਆ ਵੀਰੇ ਮੰਨ ਲਓ।
ਆਹ ਕੀ ਚੀਜ਼ ਆ ਗਈ ਬਾਈ? ਅੱਛਾ, ਇਹ ਸੇਮ ਚੀਜ਼ ਆ ਗਈ।
ਹਾਂ, ਇਹ ਸੇਮ ਚੀਜ਼ ਆ। ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਇੱਕ ਸੌ, ਹਾਂ
ਠੀਕ ਆ ਬਾਈ, ਠੀਕ ਆ। ਵੀ ਇਹਦੇ ਵਿੱਚ ਆਪਾਂ ਕਹੀਏ ਡਿਜ਼ਾਈਨ ਬੰਦਾ ਕਹੇ ਜਿਹਾ ਮਰਜ਼ੀ ਪਵਾ ਸਕਦਾ ਹਨਾ।
ਹਾਂ ਹਾਂ ਡਿਜ਼ਾਈਨ ਵੀ ਮਿਲ ਜਾਣਾ, ਰੰਗ ਵੀ ਹੋਰ ਮਿਲ ਜੂਗਾ, ਇਹਦੇ ਵਿੱਚ ਹੈਗੀ ਆ ਆਪਸ਼ਨ। ਆਪਣੇ ਕੋਲ ਜਗ੍ਹਾ ਥੋੜੀ ਸਪੇਸ ਦਫ਼ਤਰ ਦੀ ਘੱਟਦੀ, ਇਹਦੇ ਵਿੱਚ ਥੋੜਾ ਜਿਹਾ ਘੱਟ ਸ਼ੋਰੂਮ ਦਾ ਰੱਖਿਆ ਹੈਗਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂ, ਹੋਰ ਵੀ ਹੈਗਾ।
ਤਾਂ ਕਰਕੇ ਬਈ ਜਿਹੜਾ ਆਪਣਾ ਕੋਈ ਮੀਡੀਅਮ ਵਰਗ ਆ ਹਨਾ, ਤਾਂ ਵੀ ਉਹ ਬੰਦਿਆਂ ਲਈ ਵੀ ਆਹ ਚੀਜ਼ ਜਿਹੜੀ ਆਪਸ਼ਨ ਆ ਮੇਰੇ ਹਿਸਾਬ ਤੇ ਠੀਕ ਆ ਬਾਈ।
ਹਾਂ, ਮੈਂ ਤਾਂ ਇੱਕ ਗੱਲ ਕਹਿਣਾ, ਇੱਕ ਸੌ ਵੀਹ ਤੀਹ ਵਾਲੇ ਦਾ ਖਹਿੜਾ ਛੱਡੋ ਯਾਰ, ਜੇ ਚੀਜ਼ ਲਾਉਣੀ ਮਾੜੀ ਚੰਗੀ ਤਾਂ ਲਾਓ, ਹਨਾ।
ਬਿਲਕੁਲ, ਹਾਂ, ਨਹੀਂ ਸਹੀ ਗੱਲ ਆ ਬਾਈ।
ਹਾਂ, ਕਿਹੜੀ ਦਸ ਪੰਦਰਾਂ ਸਾਲ ਚੱਲੇ ਤਾਂ ਸਹੀ ਵੀਰੇ, ਹਨਾ। ਹਾਂ,
ਬਾਕੀ ਭਰਾਵੋ ਸਾਰੀਆਂ ਜਗ੍ਹਾ ਤੇ ਤੁਰ ਫਿਰ ਕੇ ਦੇਖੋ ਹਨਾ, ਜਦੋਂ ਆਪਦੇ ਘਰ ਲਈ ਆਪਾਂ ਕੋਈ ਉਹ ਕਰਨਾਗਾ।
ਦੇਖੋ ਮੇਲਾ ਦੇਖੋ, ਆ ਆ ਹਾਂ, ਇਹ ਇੱਕ ਸੌ ਨੱਬੇ ਰੁਪਏ ਸਕੁਆਇਰ ਫੁੱਟ ਆ।
ਬਿਲਕੁਲ ਬਾਈ, ਠੀਕ ਆ ਬਾਈ। ਹੁਣ ਇਹ ਗੱਲ ਇਹਦੀ ਕਰਦੇ ਸੀ ਆਪਾਂ। ਠੀਕ ਹੈ,
ਸਮਰੇਕ ਸੇਮ ਬੋਰਡ ਆ ਵੀਰੇ, ਮੈਂ ਬੋਰਡ ਦਿਖਾਉਣਾ ਤੁਹਾਨੂੰ ਕਿਹੜਾ ਆਪਣੇ ਕੋਲੇ।
ਹਾਂ ਦਿਖਾ ਦਿਓ ਬਾਈ। ਬਿਲਕੁਲ
ਹਾਂ, ਆਹ ਬੋਰਡ ਆ ਵੀਰੇ ਆਪਣੇ ਕੋਲੇ, ਇਸ ਤਰ੍ਹਾਂ ਵੀਰੇ ਸੁੱਖੀ, ਇਸ ਤਰ੍ਹਾਂ ਦੇ ਬੋਰਡ ਆ, ਇਸ ਤਰ੍ਹਾਂ ਦਾ ਪਤਾ ਨਹੀਂ ਕਿੰਨੇ ਕੁ ਉਧਰ ਕੱਟੇ ਪਏ ਨੇ ਜਾਂ ਕੱਟੀ ਜਾਂਦੇ ਨੇ, ਸਾਹਮਣੇ ਕਟਾ ਸਕਦਾ ਬੰਦਾ।
ਠੀਕ ਹੈ। ਹੂੰ, ਵੀ ਆਹ ਬੋਰਡ ਲੱਗਿਆ ਹੁੰਦਾ ਇਹਨਾਂ ਦੇ ਵਿੱਚ ਹੈ।
ਹਾਂ ਹਾਂ, ਇਸ ਤਰ੍ਹਾਂ ਹੀ ਹੋਊ ਫੱਟੀ। ਹਾਂ ਹਾਂ
ਆਹ ਦੇਖ ਲਓ ਭਰਾਵੋ ਵੀ ਹੁਣ ਇਹਦੇ ਵਿੱਚ ਕੋਈ ਬੂਰਾ ਗਾ ਜਾਂ ਕੋਈ ਉਹ ਹੈਗਾ, ਇਸੇ ਕਰਕੇ ਬਾਈ ਸ਼ਰਤ ਲਾਉਂਦਾ ਬਾਈ, ਕਹਿੰਦਾ ਜੇ ਬੂਰੇ ਦਾ ਇੱਕ ਦਾਣਾ ਵੀ ਨਿਕਲਿਆ ਵੇ।
ਹਾਂ, ਉਧਰ
ਠੀਕ ਹੈ।
ਹਾਂ,
ਤੇ ਆਹ ਬਾਈ ਕੀ ਚੀਜ਼ ਆ ਗਈ?
ਇਹ ਸਾਗਵਾਨ ਆ ਗਈ ਵੀਰੇ।
ਇਹ ਸਾਗਵਾਨ ਆ ਗਈ ਹੈ।
ਹਾਂ, ਇਹ ਸਾਗਵਾਨ ਆ ਗਈ, ਹਾਂਜੀ ਵੀਰੇ।
ਠੀਕ ਹੈ,
ਹਾਂ, ਸਾਗਵਾਨ ਦਾ ਦੇਖੋ ਸੱਤ ਸੌ ਰੁਪਏ ਸਕੁਆਇਰ ਫੁੱਟ ਆ, ਪਾਲਸ ਕਰਕੇ ਨੌ ਸੌ ਰੁਪਏ ਸਕੁਆਇਰ ਫੁੱਟ ਆ।
ਪਾਲਸ ਕਰਕੇ ਨੌ ਸੌ ਰੁਪਏ।
ਹਾਂ, ਇਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੈ, ਜੇ ਕੁਛ ਹੋ ਜੇ ਸਾਡਾ ਵਾਪਸ ਸੱਟ ਜੇ, ਗੱਲ ਖਤਮ ਆ।
ਠੀਕ ਹੈ, ਠੀਕ ਹੈ।
ਹਾਂ
ਤੇ ਇੱਕ ਤੁਸੀਂ ਮੈਨੂੰ ਗੱਲ ਦੱਸੀ ਸੀ ਜਦੋਂ ਆਪਾਂ ਅੰਦਰ ਬੈਠੇ ਸੀ ਵੀ ਇਹ ਆਪਣੇ ਬਾਈ ਜੀ ਨੇ ਲਵਾਏ ਨੇ ਬੱਲੇ ਬੱਲੇ ਉਹ ਜਿਹੜੇ ਬਾਈ ਆਈ ਮਾੜਾ ਆ ਬਾਈ, ਉਰੇ ਆਈ ਮਾੜਾ ਮੇਰਾ ਵੀਰ।
ਹਾਂ ਹਾਂ, ਇਹ ਬਾਈ ਜੀ ਨੇ ਐਸਟੀਮੇਟ ਲਵਾਇਆ ਸੀਗਾ।
ਆਹ ਬੰਦਾ ਭਰਾਵੋ ਜਿਹਦੀ ਮੈਂ ਤੁਹਾਡੇ ਕੋਲੇ ਗੱਲ ਕਰੀ ਸੀ।
ਇਹ ਸਾਡੇ ਪਿੰਡ ਦੇ ਬੰਦਾ ਸੀ, ਸਾਡੇ ਪਿੰਡ ਘੱਟੋ ਘੱਟ ਪੰਜਾਹ ਕੋਠੀਆਂ 'ਚ ਕੰਮ ਕਰਦਾ, ਆ ਕੇ ਸਾਡੇ ਪਿੰਡ ਵੀ ਚੈੱਕ ਕਰ ਸਕਦਾ। ਅਗਲਾ ਤਾਂ ਪੰਜਾਬ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਜੀ ਹਰੇਕ ਪਿੰਡ 'ਚ ਹੀ ਗਿਆ।
ਠੀਕ ਹੈ,
ਸਾਡੇ ਕੋਲ ਫੇਰ ਆਓ, ਪਹਿਲਾਂ ਸਾਤੋਂ ਨੰਬਰ ਲਓ ਪੰਜ ਚਾਰ ਵੀ ਅਗਲੇ ਦੇ ਘਰੇ ਚੈੱਕ ਕਰਕੇ ਫੇਰ ਸਾਡੇ ਕੋਲੇ ਆ ਕੇ ਆਓ, ਨਹੀਂ ਆਉਂਦਾ ਕੋਈ ਫਾਇਦਾ ਨਹੀਂ ਹੈ ਨਾ।
ਸਹੀ ਗੱਲ ਆ ਬਾਈ।
ਹਾਂ,
ਕਹਿੰਦਾ ਜਿਹਦੀ ਕੁਆਲਿਟੀ ਬੋਲਦੀ ਆ ਨਾ, ਉਹਦਾ ਕੋਠੇ ਤੇ ਖੜ ਕੇ ਢੋਲ ਵਜਾਊਗਾ ਵੀ ਪਹਿਲਾਂ ਲੋਕਾਂ ਦੇ ਮੇਰਾ ਕੰਮ ਦੇਖ ਕੇ ਆਓ। ਬਾਈ ਆਪਣਾ ਨਾਮ ਕੀ ਹੈ ਜੀ?
ਬਲਵਿੰਦਰ ਰਾਮ ਜੀ।
ਬਲਵਿੰਦਰ ਰਾਮ।
ਹਾਂਜੀ
ਠੀਕ ਹੈ। ਤੇ ਸ਼ਰਮਾ ਜੀ ਆਪਾਂ ਗੱਲ ਕਰੀਏ, ਤੁਸੀਂ ਕੋਠੀ ਤਿਆਰ ਕਰੀ ਆ ਹੁਣ ਨਵੀਂ?
ਹਾਂਜੀ ਹਾਂਜੀ, ਕੋਠੀ ਤਿਆਰ ਕਰੀ ਆ ਜੀ, ਸੱਤ ਲੱਖ ਰੁਪਇਆ ਮੰਗਦੇ ਸੀ ਤੇ ਬਾ ਹਾਂਜੀ
ਨਹੀਂ, ਮੈਂ ਆਪਾਂ ਗੱਲ ਸਾਰੀ ਗੱਲ ਸਮਝਦੇ ਆ। ਮਤਲਬ ਕੋਠੀ ਤਿਆਰ ਕਰੀ ਆ, ਜਦੋਂ ਤੁਸੀਂ ਉਹ ਤੇ ਜੋੜੀਆਂ ਦਾ ਕੰਮ ਕਰਾਉਣਾ ਸੀਗਾ ਤੇ ਤੁਸੀਂ ਸਾਗਵਾਨ ਦਾ ਕਰਵਾਇਆ।
ਹਾਂਜੀ ਹਾਂਜੀ ਹਾਂ, ਸਾਗਵਾਨ ਦਾ ਜੀ।
ਪਹਿਲਾਂ ਐਸਟੀਮੇਟ ਕਿਤੋਂ ਬਾਹਰੋਂ ਲਵਾਏ ਨਹੀਂ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ।
ਬਾ ਹਾਂਜੀ, ਸੱਤ ਲੱਖ ਰੁਪਏ ਦਾ ਬਾਹਰੋਂ ਐਸਟੀਮੇਟ ਲਵਾਇਆ ਸੀ।
ਬਾਹਰੋਂ ਕਹਿੰਦੇ ਵੀ ਸੱਤ ਲੱਖ ਰੁਪਏ ਦਾ ਕੋਠੀ ਦੇ ਵਿੱਚ ਲੱਕੜ ਦਾ ਕੰਮ ਹੋਊਗਾ, ਸਾਗਵਾਨ ਦਾ, ਪਿਓਰ ਲੱਕੜ ਦਾ।
ਹਾਂਜੀ ਹਾਂਜੀ, ਇੱਥੋਂ ਫਿਰ ਆਪਾਂ ਨੂੰ ਸਾਢੇ ਤਿੰਨ ਲੱਖ ਰੁਪਏ ਦਾ ਮਾਲ ਆਪਣਾ ਤਿਆਰ ਹੋ ਗਿਆ ਜੀ।
ਠੀਕ ਹੈ।
ਹਾਂਜੀ, ਓਕੇ, ਨਹੀਂ ਬਹੁਤ ਵਧੀਆ ਜੀ, ਪੂਰਾ ਸਟੈਂਡਰਡ ਆ ਜੀ।
ਕੰਮ ਵਧੀਆ ਕੀਤਾ ਉਦੋਂ ਜਾਂ ਮਾੜਾ ਤਾਂ ਨਹੀਂ ਹੈਗਾ? ਜਿਹੋ ਜਿਹਾ ਕੰਮ ਦੇਖ ਕੇ ਆਏ ਸੀ ਉਦੋਂ ਵਧੀਆ ਹੀ ਹੈ ਪੂਰਾ।
ਹਾਂਜੀ, ਉਦੋਂ ਵਧੀਆ ਹੀ ਹੈ ਜੀ ਪੂਰਾ।
ਠੀਕ ਹੈ, ਵੀ ਸਵਾਦ ਆ ਗਿਆ ਪੂਰਾ।
ਹਾਂਜੀ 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 ਹਾਂਜੀ, ਪੂਰਾ ਸਵਾਦ ਆ ਜੀ।
ਠੀਕ ਹੈ।
ਹਾਂਜੀ
ਆਪਾਂ ਹੋਰ ਵੀ ਦਿਖਾ ਸਕਦੇ ਹਾਂ ਸੋ ਕਿ ਇਹ ਗੱਲ ਨਹੀਂ ਗੀ।
ਬਾਕੀ ਭਰਾਵੋ ਸ਼ਰਮਾ ਸ਼ਰਮਾ ਬੰਦਾ ਤੁਸੀਂ ਦੇਖ ਸਕਦੇ ਹੋ, ਜਿਵੇਂ ਦਾੜੀ ਤੇ ਕੋਈ ਵਾਲ ਰਹੇ ਦਿੰਦਾ ਨਾ, ਐਂ ਕਹਿੰਦਾ ਬਾਈ ਮੈਨੂੰ ਸਾਗਵਾਨ ਸਾਫ਼ ਚਾਹੀਦੀ ਆ ਪੂਰੀ ਫੁੱਲ।
ਨਾ ਨਾ, ਠੀਕ ਹੈ ਜੀ।
ਨਹੀਂ ਬਿਲਕੁਲ ਬਾਈ, ਚਲੋ ਹਾਸੀ ਮਜ਼ਾਕ ਵਾਲੀਆਂ ਗੱਲਾਂ ਨੇ। ਬਾਕੀ ਜਿਹੜੀ ਗੱਲ ਆ ਬਾਈ, ਕਹਿੰਦੇ ਹੁੰਦੇ ਨੇ ਬੰਦੇ ਦਾ ਪਿੰਡ ਚੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ
ਜਿਹੜੇ ਬੰਦੇ ਕੋਲੋਂ, ਸਰਪੰਚ ਬਾਈ ਕੋਲੋਂ ਪਿੰਡ 'ਚ ਬੰਦੇ ਗੇਟ ਲਵਾ ਰਹੇ ਨੇਗੇ, ਤਾਂ ਉੱਥੋਂ ਹੀ ਰਿਪੋਰਟ ਆ ਜਾਂਦੀ ਆ।
ਹਾਂਜੀ।
ਵੈਸੇ ਬਾਈ ਬਾਈ ਨੇ ਪਿੰਡ ਦੇ ਵਿੱਚ ਕੰਮ ਕਰਦਾ ਬੰਦੇ ਦਾ ਕੋਈ ਲਾਂਭਾ ਤਾਂ ਨਹੀਂ ਆਉਂਦਾ?
ਨਾ, ਕੋਈ ਲਾਂਭਾ ਨਹੀਂ ਆਇਆ ਜੀ, ਘੱਟੋ ਘੱਟ ਹਜ਼- ਹਜ਼ਾਰ ਬੰਦੇ ਦੇ ਕੰਮ ਕਰਤਾ ਹੋਊਗਾ ਜੀ ਇਹਨਾਂ ਨੇ।
ਠੀਕ ਹੈ, ਵਧੀਆ, ਉਹ ਵੀ ਸਾਫ ਸੁਥਰਾ ਬੰਦਾ ਹੈ।
ਹਾਂਜੀ ਹਾਂਜੀ। ਹਾਂ, ਸਾਫ ਸੁਥਰਾ ਜੀ।
ਠੀਕ ਹੈ,
ਆਪਾਂ ਦਿਖਾਵਾਂਗੇ ਸੁੱਖੀ, ਆ ਜੇ ਬੰਦਾ ਇੱਥੇ ਯਾਰ ਚਾਹ ਪਾਣੀ ਪਿਆ ਕੇ ਸਾਈ ਸੂਈ ਨਾ ਦੇਵੇ, ਆਪਾਂ ਪਹਿਲਾਂ ਦਸ ਵੀਹ ਪੰਦਰਾਂ ਕੋਠੀਆਂ ਦਿਖਾ ਲਾਵਾਂਗੇ, ਲਵੇ ਲਾਉਣੇ ਆਪਾਂ ਸਾਰੇ ਲਾਏ।
ਵੀ ਜਿਹੜੇ ਆਪਦੇ ਪਿੰਡ 'ਚ ਕੰਮ ਕਰਿਆ ਜਾਂ ਲਵੇ ਲਾਉਣੇ ਕੀਤਾ।
ਹਾਂ, ਪਿੰਡ 'ਚ ਪਿੰਡ 'ਚ ਅਗਲਾ ਉਹ ਕੰਮ ਕਰੂ ਜਿਹਦਾ ਕੋਈ ਮਾੜਾ ਮੋਟਾ ਨਾ ਮਹਾਰਾਜ ਕਹਿੰਦੇ ਜਿਹਦੇ ਪਰਮਾਤਮਾ ਗੁਰੂ ਰਾਮਦਾਸ ਦਾ ਸਿਰ ਤੇ ਹੱਥ ਹੋਊਗਾ।
ਹਾਂ ਬਿਲਕੁਲ ਭਰਾ, ਬਿਲਕੁਲ, ਹਾਂ ਬਿਲਕੁਲ ਬਾਈ ਬਿਲਕੁਲ, ਜਿਹਦੀ ਕੁਆਲਿਟੀ ਹੋਊਗੀ। ਆ ਜਾਓ ਹੁਣ ਤੁਹਾਨੂੰ ਬੰਦੇ ਦੀ ਫੈਕਟਰੀ ਦਿਖਾਉਣੇ ਆਪਾਂ, ਇਹਦੀ ਫੈਕਟਰੀ ਦੇ ਵਿੱਚ ਚੱਲਦੇ ਆ। ਆ ਜਾ ਬਾਈ ਮੁੰਡਿਆ, ਵੀਡੀਓ ਆਈ ਰੱਖ। ਆ ਜਾਓ ਸ਼ਰਮਾ ਜੀ, ਤੁਸੀਂ ਵੀ ਆ ਜਾਓ ਜੀ, ਆ ਜਾਓ ਆ ਜਾਓ ਬਾਈ, ਵੀਡੀਓ ਚਲਾਈ ਰੱਖੀ ਭਰਾਵਾ। ਤੇ ਵੱਡੀ ਗੱਲ ਆ ਬਾਈ, ਬੰਦਿਆਂ ਦਾ ਕੰਮ ਬੋਲਦਾ ਹੈ। ਤੇ ਸਰਪੰਚ ਸਾਹਿਬ ਇੱਕ ਬਾਈ ਯਾਰ ਗੱਲ, ਹਾਂ ਚਾਹ ਰਹਿ ਗਏ।
ਹਾਂ, ਆਹ ਰਖਾ ਆਪਣਾ ਆਹ ਰਹਿ ਗਿਆ ਜੀ ਐਚੜੇ ਚ ਮਾਰਦਾ।
ਤੇ ਇੱਕ ਉਦੋਂ ਪਹਿਲਾਂ ਮੇਰੇ ਮਨ 'ਚ ਸਵਾਲ ਆ ਗਿਆ, ਮੈਂ ਕਿਤੇ ਭੁੱਲ ਨਾ ਜਾਵਾਂ।
ਹਾਂ
ਇੱਕ ਵਿੱਚ ਕੈਲ ਦੀ ਲੱਕੜ ਵਾਲੀ ਕਹਿੰਦੇ ਹੁੰਦੇ ਆ, ਕਹਿੰਦੇ ਵੀ ਕੈਲ ਦੀ ਲੱਕੜ ਆ, ਉਹਦਾ ਨਹੀਂ ਆਪਣੇ ਕੋਲ ਕੋਈ ਗੇਟ ਆ?
ਨਾ ਅਸੀਂ ਨਾ ਵੀਰੇ ਤੁਹਾਨੂੰ ਮੈਂ ਦੱਸਾਂ ਬਾਹਰੇ ਦਿਖਾਉਣਾ, ਹੁਣ ਅਸੀਂ ਜ਼ਿਆਦਾ ਲੱਕੜ ਵਰਤਦੇ ਹਾਂ ਗੋਲਡਨ ਚਾਂਪ, ਗੋਲਡਨ ਬਰਿੰਡੀ, ਜੰਮੂ ਕੈਲ, ਸਾਗਵਾਨ ਟਾਹਲੀ।
ਹਾਂ ਹਾਂ, ਅੱਛਾ,
ਕੈਲ ਦੀ ਲੱਕੜ ਤਾਂ ਅਸੀਂ ਨਾ ਮਾਤਰ ਜਿਹੜਾ ਬੰਦਾ ਗਾਲੀ ਪੈ ਜੇ ਯਾਰ ਉੱਥੇ ਸਸਤਾ ਦਿੰਦੇ ਨੇ ਉਹਦੇ, ਉਹਨੂੰ ਤਾਂ ਅਸੀਂ ਬਣਾ ਦਿੰਦੇ ਹਾਂ।
ਇਹ ਆ।
ਉਹ ਲਾਂਭੇ ਵਾਲਾ ਕੰਮ ਆ ਯਾਰ, ਉਹ ਤਾਂ ਜੇ ਮੀਂਹ ਆ ਜਾਂਦਾ ਥੱਲੇ ਕਿਥਣ ਲੱਗ ਜਾਂਦੀ ਆ, ਜੇ ਹੁਣ ਧੁੱਪਾਂ ਨੇ ਹੁਣ ਟੱਕ ਟੱਕ ਵੱਜੀ ਜਾਊ ਬਾਈ। ਉਹ ਇੱਕ ਲਾਂਭੇ ਵਾਲਾ ਬਹੁਤ ਅਸੀਂ ਘੱਟ ਕਰਦੇ ਹਾਂ।
ਹੂੰ,
ਮੰਨ ਲਓ ਜੇ ਕੋਈ ਗਾਲੀ ਪੈ ਜੇ ਬਾਈ ਆਹ ਬਣਾਉਣਾ, ਚਲੋ ਵਿੱਚ ਬੰਦੇ ਦਾ ਬਜਟ ਵੀ ਘੱਟ ਹੁੰਦਾ, ਆਪਾਂ ਬਣਾ ਦਿੰਦੇ ਹਾਂ ਲਾਂਭਾ।
ਅੱਛਾ, ਉਹ ਫਿਰ ਕਿੰਨੇ ਕੁ ਰੁਪਈਏ ਫੁੱਟ ਵਾਲਾ ਹੋਊਗਾ ਵੀ ਲਾਈਏ?
ਉਹ ਤਾਂ ਮੰਨ ਲਓ ਵੱਡੀ ਗੱਲ ਤਾਂ ਇਹ ਵੀ ਉਹ ਤਾਂ ਜਿਵੇਂ ਫਰੇਮ ਆ, ਹੁਣ ਆਪਾਂ ਪੌਣੇ ਚਾਰ ਇੰਚ ਪਾਉਣੇ ਹੈਗੇ, ਲੋਕ ਢਾਈ ਢੂਈ ਪਾਈ ਜਾਂਦੇ ਨੇ।
ਹਾਂ ਹਾਂ, ਹੂੰ
ਆਹ ਪਈ ਆ ਆਪਣੇ ਕੋਲੇ ਮੰਨ ਲਓ, ਹਾਂ ਆਹ ਪਈ ਹੈਗੀ ਆ ਜੰਮੂ ਕੈਲ ਦੀ ਪਈ ਹੈਗੀ, ਹਾਂ ਵੀ ਸਾਢੇ ਤਿੰਨ ਇੰਚ ਤੋਂ ਉੱਪਰ ਹੁੰਦੀ ਆਪਣੀ ਜਿਹੜੀ ਇਹ ਫਰੇਮ ਹੁੰਦੀ ਹੈਗੀ।
ਹੂੰ, ਠੀਕ ਹੈ,
ਹਾਂ ਦੂਜੀ ਗੱਲ ਹੋਰ ਬਾਈ, ਜਿਹੜਾ ਵੱਡਾ ਘਪਲਾ ਅੱਜ ਕੱਲ੍ਹ ਸਕੈਮ ਚੱਲਿਆ ਹੋਇਆ ਹੈਗਾ, ਜਿਵੇਂ ਚਲੋ ਆਪਾਂ ਇੱਧਰ ਆ ਜਾਓ ਵੀਰੇ, ਆਹ ਆਹ ਦਰਵਾਜ਼ਾ ਸਾਡਾ ਗੋਲਡਨ ਚਾਂਪ ਦਾ ਦਰਵਾਜ਼ਾ ਬਣਿਆ ਹੋਇਆ।
ਹਾਂ, ਹੂੰ, ਠੀਕ ਹੈ,
ਅਸੀਂ ਅਗਲੇ ਦੀ ਵੀਰੇ ਸੁੱਖੀ ਫਰਮਾਇਸ਼ ਲੈਣੀ ਆ ਇੱਥੋਂ, ਜਿੰਨਾ ਤੁਹਾਡਾ ਸਾਈਜ਼ ਆ, ਮੰਨ ਲਓ ਤੇਰਾਂ ਸਤਾਸੀ ਉਨਤਾਲੀ ਦਾ ਸਾਈਜ਼ ਆ, ਅਸੀਂ ਸਤਾਸੀ ਉਨਤਾਲੀ ਵੀ ਲੈਣੀ ਆ।
ਹਾਂ, ਹੂੰ।
ਇਹ ਨਹੀਂ ਵੀ ਸਤਾਸੀ ਨੱਬੇ ਦੇ ਲੋਕਾਂ ਵਿੱਚ ਕੀ ਕਹਿੰਦੇ ਨੇ, ਆਹ ਜੀ ਕੋਬਰੇ ਨੇ, ਇਹ ਵੀ ਲੱਕੜ ਲੱਗੇ ਇਹਦਾ ਵੀ ਵਿੱਚ ਲਾਵਾਂਗੇ। ਉਹ ਸਾਡਾ ਨਾ, ਸਾਡਾ ਨਹੀਂ ਇਹੋ ਜਿਹਾ ਕੰਮ ਨਹੀਂ ਸਾਡਾ, ਅਸੀਂ ਓਨਾ ਲਾਵਾਂਗੇ ਜਿੰਨਾ ਬੰਦੇ ਦੇ ਘਰ ਦੇ ਵਿੱਚ ਦਰਵਾਜ਼ਾ ਲੱਗੂਗਾ।
ਅੱਛਾ, ਇਹ ਵੀ ਨਹੀਂ, ਦੁਬਾਰੇ ਦੱਸੋ ਮੈਨੂੰ ਮਾੜਾ ਬਾਈ, ਦੁਬਾਰੇ ਸਮਝੋ। ਬਾਈ ਕਹਿੰਦਾ ਵੀ ਨਾਪਾ ਲੈਣ ਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋ ਰਿਹਾ ਬਾਈ, ਕਿਵੇਂ ਆ ਬਾਈ ਉਹ ਦੱਸ।
ਇਹ ਚੀਜ਼ਾਂ ਵਿੱਚ ਉਹ ਲੋਕ ਤਾਂ ਮੰਨ ਲਓ ਇੱਕ ਸੌ ਤੀਹ ਵਾਲੇ ਨੂੰ ਨਹੀਂ ਪਤਾ ਤੁਹਾਨੂੰ ਦੋ ਸੌ ਰੁਪਏ ਸਕੁਅਰ ਫੁੱਟ, ਅਗਲੇ ਨੂੰ ਕੀ ਪਤਾ ਹੁੰਦਾ, ਅਗਲੇ ਤਾਂ ਰੇਟ ਗੱਲ ਦੀ ਗੱਲ ਕਰ ਲਈ।
ਹਾਂ,
ਹੁਣ ਆਹ ਚੀਜ਼ ਆ ਕੋਬਰਾ ਇੱਕ, ਇਹਨੂੰ ਕਹਿੰਦੇ ਬਣਾਉ ਵਧਾਉਣੀ ਪੈਂਦੀ ਆ ਟਾਹਲੀ, ਮੰਨ ਲਓ ਲੱਕੜ ਦੇ ਵਿੱਚ ਜਾਲੀ ਦੇ ਹਰੇਕ ਵੱਡਾ ਹੁੰਦਾ, ਜਿਹੜੇ ਗਾ ਮੰਨ ਲਓ ਦੁਕਾਨਦਾਰ ਨੇ ਉਹ ਇੱਥੋਂ ਮਿਲਦੇ ਨੇ।
ਹੂੰ, ਠੀਕ ਹੈ। ਅੱਛਾ, ਉਹ ਤਹਾਂ ਤੋਂ ਲੈ ਕੇ ਆ ਜਿੰਨਾ ਵਧਿਆ ਹੋਇਆ ਇੱਥੇ ਮਿਲਦੇ ਆ।
ਹਾਂ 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 ਇਹਨਾਂ ਇੱਥੇ ਮਿਲਦੇ, ਅਸੀਂ ਇੱਥੋਂ ਨਹੀਂ ਮਿਲਦੇ।
ਅੱਛਾ,
ਅਸੀਂ ਤਾਂ ਅਗਲੇ ਨੂੰ ਇਹ ਕਹਿੰਦੇ ਵੀ ਆਪਦੇ ਘਰੇ ਚਾਹੇ ਦਸ ਵਾਰੀ ਪੀਤਾ ਮਰਵਾ ਲਾ, ਸਾਡੇ ਦੋ ਚਾਰ ਫੁੱਟ ਘਟਣਗੇ, ਵੱਧਦੇ ਨਹੀਂ ਚਾਹੇ ਤੁਸੀਂ। ਹਾਂ ਹਾਂ ਹਾਂ
ਵੀ ਤੁਹਾਡੇ ਅਕੋਰਡਿੰਗ ਵੀ ਇੱਥੋਂ ਤੁਸੀਂ ਇੱਥੋਂ ਮਿਲਦੇ ਹੋ। ਇਹਦਾ ਭਰਾਵੋ ਲਾਈਏ ਯਾਰ ਚਾਰ ਇੰਚ ਹੋ ਗਏ ਬਾਈ ਇਹ ਸਾਰੇ ਗੇਟਾਂ ਦੇ ਦਰਵਾਜ਼ਿਆਂ ਲਈ।
ਇਹ ਚਾਰ ਇੰਚ ਨੇ ਘੱਟੋ ਘੱਟ ਇਹਦੇ ਨਾਲ ਚਾਰ ਫੁੱਟ ਦਾ ਫਰਕ ਪਊਗਾ। ਇਹ ਕੋਬਰਾਂ ਨਾਲ ਚਾਰ ਫੁੱਟ ਦਾ, ਹੁਣ ਚਾਰ ਫੁੱਟ ਨੂੰ ਤੂੰ ਢਾਈ ਸੌ ਨਾਲ ਲਾ ਲਾ ਬਈ, ਹਾਂ ਹਾਂ, ਸਾਡੇ ਕੋਲੇ ਬੰਦਾ ਚਾਹੇ ਸਾਤੋਂ ਲਿਖਾ ਕੇ ਲੈ ਜੇ, ਅਸੀਂ ਫੋਟੋ ਪਹਿਲਾਂ ਕੱਢ ਕੇ ਬੰਦੇ ਨੂੰ ਐਸਟੀਮੇਟ ਦੇ ਕੇ ਫੇਰ ਪੈਸੇ ਲੈਂਦੇ ਹੈਗੇ।
ਠੀਕ ਹੈ, ਸਹੀ ਗੱਲ ਆ ਬਾਈ, ਸਾਰਾ ਕੁਛ ਐਂ ਲਾਲਾ ਯਾਰ। ਬਿਲਕੁਲ ਠੀਕ ਹੈ।
ਵੀ ਚਾਹੇ ਸੌ ਦੁਕਾਨ ਤੋਂ ਲਵਾ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਨਹੀਂ ਬਿਲਕੁਲ ਭਰਾਵੋ, ਗਾਹਾਂ ਵਾਸਤੇ ਬਾਈ ਇਹ ਚੀਜ਼ ਦਾ ਧਿਆਨ ਰੱਖਿਓ, ਤੁਸੀਂ ਕਿੱਥੇ ਵੀ ਜਾਂਦੇ ਹੋ।
ਹਾਂ ਦੇਖੋ ਉਹ ਹਾਂ
ਇਹ ਗੱਲ ਦਾ ਬਾਈ ਨੇ ਬਹੁਤ ਵਧੀਆ ਗੱਲ ਕਹੀ ਹੈ ਇਹ। ਠੀਕ ਆ ਬਾਈ, ਤੇ ਹੁਣ ਆਪਾਂ ਬਾਈ ਦਰਵਾਜ਼ੇ ਬਾਰੇ ਸ਼ੁਰੂ ਕਰੀਏ ਗੱਲ, ਤੇ ਆਹ ਚੀਜ਼ ਆ ਜਾਓ ਮਾੜੀ ਜੀ ਬਾਈ।
ਇਹ H D H M R ਦਾ ਦਰਵਾਜ਼ਾ ਹੈਗਾ ਮੰਨ ਲਓ, ਇਹ ਵੀ ਲਾਈਫ ਟਾਈਮ ਦੀ ਗਾਰੰਟੀ ਵੀ ਹੈਗੀ, ਇਹਨੂੰ ਕੁਝ ਨਹੀਂ ਹੁੰਦਾ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਵਿਦ ਪੇਂਟ ਮੰਨ ਲਓ ਜਿਵੇਂ ਮਾਰਿਆ ਹੋਇਆ ਇਹ ਇਹ ਰੀਜੂ ਪੇਂਟ ਮਾਰਿਆ ਹੋਇਆ ਦੋਨਾਂ ਦੇ, ਤਿੰਨ ਸੌ ਤੀਹ ਰੁਪਏ ਸਕੁਅਰ ਫੁੱਟ ਆ।
ਹਾਂ ਹਾਂ ਹਾਂ,
ਜੇ ਬਿਨਾਂ ਪੇਂਟ ਤੋਂ ਲੈਣਾ ਤਾਂ ਦੋ ਸੌ ਸੱਤਰ ਰੁਪਏ ਸਕੁਅਰ ਫੁੱਟ ਆ।
ਹੂੰ, ਠੀਕ ਆ ਬਾਈ, ਬਿਲਕੁਲ।
ਹਾਂਜੀ ਵੀਰੇ, ਡਿਜ਼ਾਈਨ ਜਿਹੋ ਜਿਹਾ।
ਤੇ ਆ ਆ ਕੀ ਚੀਜ਼, ਇਹ ਵੀ ਐਚ ਡੀ ਚ?
ਹਾਂ ਹਾਂ ਇਹ H D H M R ਦੇ ਦਰਵਾਜ਼ੇ ਨੇ, ਉਹ ਟੀਕ ਪਲਾਈ ਦਾ ਹੈਗਾ। ਇਹ ਸਿਰਫ ਟੂ ਡੀ ਦਾ ਡਿਜ਼ਾਈਨ ਹੈ, ਜੇ ਥ੍ਰੀ ਡੀ ਡਿਜ਼ਾਈਨ ਪਾਉਣਾ ਤਾਂ ਸਾਢੇ ਚਾਰ ਸੌ ਰੁਪਏ ਸਕੁਅਰ ਫੁੱਟ ਆ ਸੁੱਖੀ।
ਹੂੰ, ਥ੍ਰੀ ਡੀ ਡਿਜ਼ਾਈਨ ਜਿਹੜੀ ਉਧਰ ਮਸ਼ੀਨ ਚੱਲੀ ਜਾਂਦੀ ਆ ਆਪਣੀ।
ਹਾਂ, ਉਹ ਸਾਗਵਾਨ ਤੇ ਚੱਲੀ ਜਾਂਦਾ, ਆਪਾਂ ਦਿਖਾਈ ਤੇ ਨਾ।
ਹਾਂ ਹਾਂ ਹਾਂ, ਠੀਕ ਹੈ, ਬਿਲਕੁਲ ਜੀ।
ਹਾਂ, ਉਹ ਆਪਾਂ ਬੰਦ ਕਰਤੀ ਸੀ ਵੀ ਆਵਾਜ਼ ਆਉਂਦੀ ਹੈਗੀ।
ਚੱਲੀਏ ਜੀ ਹੁਣ ਉਧਰ ਨੂੰ ਹਨਾ।
ਹਾਂਜੀ ਹਾਂਜੀ
ਬਾਕੀ ਭਰਾਵੋ ਤੁਸੀਂ ਉੱਪਰ ਬਾਈ ਕਲਿੱਪ ਦੇਖੀ ਜਾਓਗੇ ਵੀ ਬਾਈ ਦੀ ਕਿੱਡੀ ਵੱਡੀ ਕਿੰਨੀ ਜਗ੍ਹਾ ਦੇ ਵਿੱਚ ਫੈਕਟਰੀ ਹੈ। ਸਰਪੰਚ ਬਾਈ ਦੀ ਭਰਾਵੋ ਇਹ ਆਪਦੀ ਜ਼ਮੀਨ ਹੈਗੀ, ਇੱਥੇ ਬਾਈ ਨੇ ਕੰਮ ਕੀਤਾ ਹੋਇਆ। ਬਾਈ ਕਹਿੰਦਾ ਮੈਨੂੰ ਤਾਂ ਕੋਈ ਕਿਰਾਇਆ ਨਹੀਂ ਪੈਂਦਾ, ਕੁਛ ਨਹੀਂ ਪੈਂਦਾ, ਕਹਿੰਦਾ ਮੈਂ ਤਾਂ ਸਿਰਫ ਲੋਕਾਂ ਦੀ ਸੇਵਾ ਹੀ ਕਰਨੀ ਆ। ਅੱਛਾ ਬਾਈ, ਆਹ ਦਰਵਾਜ਼ੇ ਤਿਆਰ ਕਰੇ ਪਏ ਨੇ ਸਾਰੇ ਹੈ?
ਹਾਂ, ਇਹ ਰੰਗ ਕਰਨਾ ਤੇ ਆਪਣਾ ਆਪਣੇ ਕੋਲੇ ਹੋਰ ਦੂਜੀ ਗੱਲ, ਆਪਣੇ ਕੋਲ ਰੰਗ ਪੇਂਟ ਪਾਲਿਸ਼ ਦਾ ਆਪਦਾ ਕੰਮ ਆਪਣਾ ਤੀਜੇ ਫਲੋਰ ਤੇ ਚੱਲਦਾਗਾ, ਉੱਪਰ ਹੀ ਕਰਤਾ ਕਿ ਉੱਪਰ ਗਰਦ ਨਹੀਂ ਹੁੰਦੀ, ਬਿਲਕੁਲ ਨਹੀਂ ਹੁੰਦਾ ਤੀ।
ਅੱਛਾ, ਹਾਂ ਹਾਂ ਹਾਂ, ਆਪ ਹੀ ਕਰਦੇ ਹੋਗੇ ਸਾਰਾ, ਠੀਕ ਹੈ।
ਹਾਂ ਹਾਂ, ਇਹ ਸਾਗਵਾਨ ਦਾ ਦੇਖ ਆਪਣਾ ਬਣੀ ਜਾਂਦਾ ਗਾ ਦਰਵਾਜ਼ਾ।
ਤੇ ਆ ਜਾਓ ਭਰਾਵਾ, ਆਹ ਲੈ ਆ ਬਾਈ ਚੋਬਰਾ ਇੱਧਰ ਕਰਾਂ।
ਹਾਂ
ਆਹ ਬਾਈ ਸਾਗਵਾਨ ਦਾ ਦਰਵਾਜ਼ਾ ਬਣੀ ਜਾਂਦਾ ਗਾ, ਮਾੜਾ ਚਲਾ ਦੇ ਬਾਈ, ਹੁਣ ਇਹਨੂੰ ਦਿਖਾਈਏ ਕਰਾਂ ਮਾੜਾ ਜਿਹਾ, ਜ਼ੂਮ ਕਰਦੀ ਹੋ ਉੱਤੇ ਬਾਈ।
ਹਾਂ, ਉਹ ਰੋਕਤੀ ਸੀ, ਤੁਸੀਂ ਕਹਿਤਾ ਸੀ ਨਾ ਵੀ ਆਵਾਜ਼ ਆਉਂਦੀ ਹੈਗੀ।
ਹਾਂ ਹਾਂ ਹਾਂ, ਬਿਲਕੁਲ ਬਾਈ।
ਹਾਂ,
ਤੇ ਕਿਉਂ ਆਵਾਜ਼ ਬਹੁਤ ਪਊਗੀ, ਮਾੜਾ ਮਾਰ ਦੇ ਬਲੋਰ ਕਰਾਂ ਬਾਈ। ਇਹ ਤਾਂ ਬਾਈ ਮਸ਼ੀਨ ਹੀ ਬਾਹਲੀ ਮਹਿੰਗੀ ਹੋਊ ਯਾਰ ਮੈਂ।
ਇਹ ਆਪਣੀ ਮੈਡਮ ਤਾਈਵਾਨ ਦੀ ਮਸ਼ੀਨ ਆ ਵੀਰੇ, ਇਹ ਸਟੀਲ ਦੀ ਹਰੇਕ ਕੋਲੇ ਨਹੀਂ, ਤੂੰ ਵੀਡੀਓ ਹੋਰ ਵੀ ਬਣਾਉਣ ਜਾਂਦਾ, ਇਹਦੇ ਨਾਲ ਦੀ ਮਸ਼ੀਨ ਨਹੀਂ ਕਿਸੇ ਕੋਲੇ ਹੈਗੀ ਨਾ, ਆਪਣੇ ਕੋਲੇ ਮਸ਼ੀਨ ਆ।
ਹਾਂ, ਪੂਰੇ ਪੰਜਾਬ 'ਚ। ਵਾਹ ਜੀ ਵਾਹ ਬਾਈ, ਜ਼ੂਮ ਨਾਲ ਇਹ ਤੇ ਡਿਜ਼ਾਈਨ ਆਪਾਂ ਕਹੇ ਜਾ ਮਰਜ਼ੀ ਪਵਾ ਸਕਦਾ।
ਇਹ ਸਾਢੇ ਅਠਾਰਾਂ ਲੱਖ ਰੁਪਏ ਦੀ ਮਸ਼ੀਨ ਆ। ਹਾਂ, ਕਹੇ ਜਾਂ ਮਰਜ਼ੀ ਪਾ ਸਕਦੇ।
ਠੀਕ ਹੈ, ਤੇ ਉਦੋਂ ਬਾਅਦ ਇਹਦੇ ਪਾਲਸ ਪੂਲਸ ਲਾ ਕੇ।
ਇਹ ਡਿਜ਼ਾਈਨ ਦੇ ਉੱਤੇ ਵੀਰੇ ਸੁੱਖੀ ਮੰਨ ਲਓ ਘੱਟ ਤੋਂ ਘੱਟ ਦਸ ਘੰਟੇ ਲੱਗਣਗੇ ਡਿਜ਼ਾਈਨ ਤੇ।
ਹਾਂ, ਠੀਕ ਹੈ,
ਹਾਂ, ਰਾਤ ਦੀ ਚੱਲਦੇ ਆ ਦਸ ਗਿਆਰਾਂ ਵਜੇ ਦੀ, ਵਿੱਚ ਦੀ ਆਪਾਂ ਰੋਕਤੀ ਤੀ ਹੁਣ ਘੰਟਾ ਕੁ।
ਠੀਕ ਹੈ,
ਹਾਂ, ਹੁਣ ਇਹ ਹੋਰ ਹਜੇ ਦੋ, ਮੇਰੇ ਹਿਸਾਬ ਨਾਲ ਦੋ ਘੰਟੇ ਲੱਗ ਸਕਦੇ ਨੇ ਉਹਦੇ।
ਬਰੀਕੀ ਕੰਮ ਹੈ ਬਿਲਕੁਲ ਬਾਈ, ਬਿਲਕੁਲ।
ਹਾਂ, ਇਹ ਤਾਂ ਹਾਂਜੀ ਹਾਂਜੀ
ਬਾਕੀ ਭਰਾਵੋ ਆਹ ਦੇਖ ਲਓ ਬਾਈ, ਪੱਲੇ ਪੁੱਲੇ ਬਾਈ ਕੋਲੇ ਬਹੁਤ ਪਏ ਨੇ, ਤੇ ਆਹ ਇੱਧਰ ਗੇਟਾਂ ਦਾ ਕੰਮ ਕੁਮ ਜੋ ਵੀ ਹੁੰਦਾ ਹਨਾ, ਤੇ ਬਹੁਤ ਸੋਹਣਾ। ਤੇ ਆਹ ਸਮਰੱਕੇ ਸਮਰੂਕੇ ਪਏ ਨੇ ਵੀਰ ਕੋਲੇ ਬਾਈ ਬਹੁਤ, ਬਿਲਕੁਲ। ਤੇ ਆਹ ਹੋਈ ਜਾਂਦਾ ਬਾਈ ਦਾ ਕੰਮ।
ਹਾਂ, ਆਹ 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 ਮਰਿੰਡੀ ਆ ਜਿਹੜਾ ਮੈਂ ਅੰਦਰ ਤਿੰਨ ਸੌ ਰੁਪਏ ਸਕੁਅਰ ਫੁੱਟ ਕਿਹਾ ਸੀਗਾ ਵਿਦ ਪੇਂਟ ਵਿਦ ਪਾਲਿਸ਼ ਦੇ H D H M R ply ਲਾ ਕੇ ਵੀਰੇ।
ਹਾਂ, ਠੀਕ ਹੈ,
ਹਾਂ, H D H M R ਦਾ ਆਪਾਂ ਉਹ ਲਾਤਾ। ਜਦੋਂ ਨਾ ਸੁੱਖੀ ਮੰਨ ਲਓ ਪਾਲਸ ਜਾਂ ਪੇਂਟ ਮਾਰਾਂਗੇ ਤਾਂ ਤੂੰ ਚੀਜ਼ ਦੇਖੀ ਬਣ ਬਣਾਈ ਪਈ ਆ ਨਾ ਅੰਦਰ, ਇਹ ਸੇਮ ਆਏ ਕਿਤੇ ਹੋਰ ਵੀ ਉਹਨੂੰ ਦੇਖ ਕੇ ਬਹੁਤ ਆਰਡਰ ਲੋਕ ਕਰ ਰਹੇ ਨੇ।
ਠੀਕ ਹੈ, ਬਿਲਕੁਲ ਬਿਲਕੁਲ। ਇਹਨੂੰ ਪਾਣੀ ਪੂਣੀ ਦਾ ਕੋਈ ਅਸਰ ਨਹੀਂ ਹੈਗਾ ਤੇ?
ਬਾ ਕੋਈ ਅਸਰ ਨਹੀਂ ਲੱਕੜ ਨੂੰ ਕਿਉਂ ਨਾ ਵੀਰੇ ਜਦੋਂ ਪਾਲਸ ਮਾਰ ਦਿੱਤੇ।
ਠੀਕ ਹੈ, ਵੀ ਕੋਈ ਉਹ ਨਹੀਂ ਹੁੰਦਾ।
ਹਾਂ, ਇਹ ਤਾਂ ਬਹੁਤ ਸੋਹਣੇ ਆ। ਹਾਂ ਹਾਂ ਜੀ
ਠੀਕ ਹੈ ਬਾਈ। ਤੇ ਬਾਕੀ ਆਹ ਪਾਇਆ ਬਾਈ ਮਟੀਰੀਅਲ ਕੱਟ ਕੱਟ ਰੱਖਿਆ H D H M R ਦਾ ਹਨਾ।
ਹਾਂ, ਆਹ ਆਪਣੇ ਕੋਲ। ਹਾਂ ਹਾਂ,
ਕਹਿੰਦੇ ਤੁਸੀਂ ਕੰਮ ਕਰਨਾ ਕਿਸੇ ਬੰਦੇ ਦੀ ਕਿਸੇ ਦੀ ਵੀ, ਬਾਈ ਕਹਿੰਦਾ ਵੀ ਫੈਕਟਰੀ ਦੇ ਵਿੱਚ ਵਗ ਜਾਓ, ਵੀ ਉੱਥੇ ਜਾ ਕੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਕੀ।
ਆਹ ਦੇਖੋ, ਆਹ ਪੱਲੇ ਆਪਣੇ ਕੋਲ ਸਾਗਵਾਨ ਦੇ ਨੇ ਬਣੀ ਜਾਂਦੇ ਨੇ। ਦੇਖੋ ਵੀਰੇ, ਆਹ ਸਾਗਵਾਨ ਦੇ ਪਏ ਨੇ, ਉਹ ਸਾਗਵਾਨ ਲਿਆਂਦੇ ਸਾਰੇ ਸੁੱਕੇ ਆ ਵੀਰੇ ਸਾਗਵਾਨ ਆਪਣੇ ਕੋਲੇ।
ਠੀਕ ਆ, ਆ ਜਾਓ ਬਾਈ, ਮੜਾ ਲੱਕੜ ਵੀ ਦਿਖਾ ਦਈਏ ਭਰਾਵਾਂ ਨੂੰ, ਆ ਜਾਓ ਬਾਈ।
ਹਾਂ
ਬਿਲਕੁਲ।
ਹਾਂ
ਤੇ ਅੱਛਾ ਬਾਈ, ਇਹ ਸਾਗਵਾਨ ਦੀ ਲੱਕੜ ਲਿਆਂਦੀ ਵੀ ਹੈ।
ਹਾਂ ਹਾਂ, ਆ ਇੱਧਰ ਆ ਵੀਰੇ।
ਠੀਕ ਹੈ,
ਹਾਂ, ਜਿਹੜੀ ਲੱਕੜ ਨਾ ਸੁੱਕ ਜਾਂਦੀ ਆ ਵੀਰੇ, ਉਹ ਪਾੜਨ ਲੱਗ ਜਾਂਦੀ, ਇੱਕ ਗਾਰੰਟੀ ਹੁੰਦੀ ਆ, ਜਿਹੜੀ ਲੱਕੜ ਸੁੱਕੀ ਹੋਊ ਉਹ ਪਾਟੂਗੀ ਵੀਰੇ।
ਹਾਂ, ਠੀਕ ਹੈ,
ਹਾਂ, ਇਹ ਦੇਖੋ ਪਾਟਣ ਲੱਗ ਗਈ ਲੱਕੜ, ਇਹ ਬਿਲਕੁਲ ਸੁੱਕੀ ਆ ਹੁਣ, ਜਮਾ ਐਨ ਬਣੀ ਪਿਆ।
ਠੀਕ ਹੈ,
ਹਾਂ, ਆਪਣੇ ਕੋਲ ਹੋਰ ਬਥੇਰੀ ਪਿਆ ਸਟਾਕ ਦੇ ਵਿੱਚ ਸਾਗਵਾਨ। ਹਾਂ, ਆਪਾਂ ਸੁਕਾ ਕੇ ਇਹਨੂੰ ਘੱਟੋ ਘੱਟ ਸਾਲ ਹੋ ਗਿਆ।
ਠੀਕ ਹੈ ਬਾਈ। ਤੇ ਇਧਰ ਮੁੰਡੇ ਆ ਜਾਲੀ ਜੂਲੀ ਲਾਉਣ ਵਾਲੇ ਆ ਗਏ ਬਾਈ, ਸਾਰੇ ਮੁੰਡੇ ਦੇਖ ਲਓ ਚੋਬਰ ਭਰਾਵੋ ਜਾਲੀ ਲਾਈ ਜਾਂਦੇ ਹੈਗੇ ਬਿਲਕੁਲ। ਤੇ ਆਹ ਸਾਰੀ ਫੈਕਟਰੀ ਦੇ ਵਿੱਚ ਬਾਈ ਮੰਨ ਲਾ ਵੀ ਚੌਵੀ ਘੰਟੇ ਕੰਮ ਚੱਲਦਾ ਜਾਂ ਆਪਣਾ ਕੋਈ ਰਾਤ ਵਾਲੇ ਮੁੰਡੇ ਹੋਰ ਨੇ?
ਹਾਂ ਹਾਂ, ਆ ਆ ਆ ਮਰਿੰਡੀ ਆ ਆ ਗੋਲਡਨ ਚਾਂਪ ਦਾ ਪੱਲਾ ਵੀਰੇ, ਸੁੱਖਿਆ ਬਣਾਇਆ ਪਿਆ,
ਠੀਕ ਹੈ। ਅੱਛਾ, ਇਹ ਗੋਲਡਨ ਚਾਂਪ ਹੈ।
ਡਬਲ ਜਾਲੀ ਲਾਈ ਆ, ਫਰੇਮ ਤਾਂ ਦੇਖ ਲਈ ਕਿੱਡੀ ਮੋਟੀ ਆ।
ਹੂੰ, ਬਿਲਕੁਲ।
ਕਦੋਂ ਤੈਨੂੰ ਕੋਈ ਐ ਕੋਈ ਮਾੜਾ ਮੋਟਾ ਇੱਕ ਗੱਲ ਹੋਰ ਆ, ਅਗਲਾ ਨਾ ਫਿਰ ਉੱਥੇ ਰੇਟ 'ਚ ਵਧਾਈ ਜਾਂਦਾ।
ਹੂੰ,
ਮਗਰੋਂ ਉਹਦੇ ਹਜੇ ਗੋਲਾ ਭਰਨ ਵਾਲਾ ਰਹਿੰਦਾ ਗਾ, ਇਹਦੇ ਵੀ ਵੀਰੇ ਗੋਲਾ ਭਰਾਂਗੇ ਇਸ ਤਰ੍ਹਾਂ, ਐ ਨਹੀਂ ਹੈਗਾ।
ਠੀਕ ਹੈ। ਹੂੰ, ਵੀ ਡਬਲ ਡਬਲ ਭਰੋਗੇ?
ਹਾਂ, ਡਬਲ ਭਰਾਂਗੇ, ਐ ਨਹੀਂ ਹੈਗਾ ਵੀ ਇਕੱਲਾ ਮੂਹਰੇ ਮੂਹਰੇ ਜਾਲੀ ਜੀ ਲਾ ਕੇ ਜਾਂ ਮੂਹਰੇ ਡਿਜ਼ਾਈਨ ਜਾ ਪਾ ਕੇ ਕਹਿ ਦਾਂਗੇ।
ਹਾਂ ਹਾਂ ਹਾਂ, ਵੀ ਮਗਰਲੇ ਪਾਸੇ ਇਹਦੇ ਦੇਖ ਲਾ ਹੱਥ ਲਾ ਕੇ, ਇਹਦੇ ਭਰਿਆ ਪਿਆ।
ਹਾਂ, ਸ਼ਾਇਦ ਇਹਦੇ ਭਰਿਆ ਪਿਆ ਹੋਵੇ। ਹਾਂ, ਇਹਦੇ ਭਰਿਆ ਪਿਆ ਸੁੱਖੀ ਦੇਖਿਓ।
ਲੈ ਮੈਂ ਕੱਢਦਾ ਇਹਨੂੰ ਬਾਈ ਬਿਲਕੁਲ।
ਹਾਂ
ਤੇ ਲਓ ਬਾਈ, ਇਹਦੇ ਬਾਈ ਕਹਿੰਦਾ ਵੀ ਡਬਲ ਭਰਿਆ ਹੋਇਆ, ਜਿਵੇਂ ਆਹ ਹੋ ਗਿਆ ਤੇ ਦੋਨੇ ਪਾਸੇ।
ਹਾਂ ਹਾਂ, ਐ ਨਹੀਂ ਹੈਗਾ ਵੀਰੇ ਵੀ ਹਿੱਲ ਜੂ, ਜਾਲੀ ਨੂੰ ਹੱਥ ਲਾ ਕੇ ਦੇਖ ਵੀਰੇ, ਐ ਕਸੀ ਪਿਆ ਢੋਲ ਵਾਂਗੂ।
ਠੀਕ ਹੈ, ਵੀ ਆਹ ਗੋਲਾ ਭਰਿਆ ਪਿਆ ਆਲੇ ਦੁਆਲੇ ਹਨਾ, ਵੀ ਜਾਲੀ ਹਿੱਲ ਨਹੀਂ ਫਿਰ।
ਹਾਂ ਹਾਂ ਹਾਂ, ਆਹ ਲਾਉਂਦਾ ਨਹੀਂ ਹਰੇਕ ਬੰਦਾ ਸੁੱਖੀ, ਇਕੱਲੀ ਜਾਲੀ ਜੀ ਪਾ ਦਿੰਦੇ ਨੇ। ਇਹ ਦੋ ਸੌ ਪੰਜਾਹ ਰੁਪਏ ਸਕੁਅਰ ਫੁੱਟ ਆਪਣੀ ਗੋਲਡਨ ਚਾਂਪ ਤੇ ਗੋਲਡਨ ਮਿੰਡੀ।
ਠੀਕ ਹੈ, ਠੀਕ ਹੈ ਬਾਈ।
ਹਾਂ, ਕਿਤੋਂ ਵੀ ਕੋਈ ਰੇਟ ਬੰਦਾ ਦੇ ਦੇ, ਆਪਾਂ ਜ਼ਿੰਮੇਵਾਰ ਆਂਗੇ ਵੀਰੇ।
ਨਹੀਂ ਬਿਲਕੁਲ ਬਾਈ।
ਹਾਂ
ਤੇ ਬਾਈ ਨੂੰ ਭਰਾਵੋ ਆਉਣ ਤੋਂ ਪਹਿਲਾਂ ਫੋਨ ਕਰ ਦਿਓ, ਉਧਰ ਕੰਮ ਚੱਲੀ ਜਾਂਦਾ। ਉਸਤਾਦ ਜੀ ਮੜਾ ਥੋੜੀ ਰੋਕ ਲਓ ਜੀ ਦੋ ਮਿੰਟ। ਬਾਈ ਜੀ ਮੜਾ ਦੋ ਮਿੰਟ ਰੋਕ ਲਓ ਬਾਈ, ਹਨਾ, ਕਿਉਂ ਤੁਹਾਡੀ ਬਾਜ਼ ਸਾਡੇ ਨਾਲੋਂ ਵੱਧ ਆ ਗਈ, ਤਾਂ ਕਰਕੇ ਮਾਈਕਾਂ ਨੇ ਜਿਹੜੀ ਬਾਜ਼ ਇਹਨੂੰ ਸਰਪੰਚ ਸਾਹਿਬ ਵੱਧ ਕਲੀਅਰ ਸੁਣਦੀ ਆ ਹਨਾ, ਉਹ ਚੱਕ ਲੈਣੀ ਆ।
ਹਾਂਜੀ ਹਾਂਜੀ ਬਾਈ,
ਤੇ ਆਹ ਡਿਜ਼ਾਈਨਿੰਗ ਵਾਲਾ ਆ ਗਿਆ ਬਾਈ ਹੈ, ਵੀ ਜਿਵੇਂ ਕਿਸੇ ਦੇ ਕੋਈ ਡਿਜ਼ਾਈਨ ਪਸੰਦ ਆਉਂਦਾ ਉਸ ਹਿਸਾਬ ਤੇ ਬੰਦੇ ਕਰਦੇ ਆਗੇ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਆ ਵੀ ਇਹਦਾ H D H M R ਦਾ ਲੱਗ ਰਿਹਾ ਹਨਾ।
ਹਾਂ, ਇਹ ਚੜੇਚਾ ਮਾਰ ਜਿਹੋ ਜਿਹਾ ਕਸਟਮਰ ਕਹਿੰਦਾ ਵੀਰੇ ਉਹੋ ਜਿਹੀ ਆਪਾਂ ਡਿਜ਼ਾਈਨ ਪਾਉਂਦੇ ਰਹਿਣੇ।
ਹਾਂ ਬਿਲਕੁਲ ਬਾਈ।
ਹਾਂ ਹਾਂਜੀ, ਫਿਰ ਵੱਡੀ ਗੱਲ ਤਾਂ ਸੁੱਕੀ ਫਰੇਮਾਂ ਦੀ ਹੁੰਦੀ ਆ ਯਾਰ।
ਤੇ ਠੀਕ ਆ ਬਾਈ।
ਹੁਣ ਆਹ ਦੇਖ ਛੋਟਾ ਜਿਹਾ ਦਰਵਾਜ਼ਾ ਆ, ਥੋੜਾ ਜਿਹਾ ਉਹਦੇ ਕਰਕੇ ਹੁਣ ਇਹਦੀ ਫਰੇਮ ਲੰਮ ਪੀਤਾ ਮਾਰੀ ਦੀ ਕਿੰਨੀ ਫਰੇਮ ਆ ਗਈ, ਕੋਈ ਪਾ ਦੂ ਇੰਨੀ ਫਰੇਮ ਵੀਰੇ?
ਹੂੰ, ਹਾਂ, ਹੂੰ, ਸਹੀ ਗੱਲ ਆ,
ਆਪਾਂ ਘਰ ਵਾਲੇ ਵਾਂਗੂ ਕੰਮ ਕਰਦੇ, ਜਿਵੇਂ ਅਗਲੇ ਦਾ ਘਰ ਨਾਲੋਂ ਵੀ ਵਧੀਆ ਕੰਮ ਕਰਦੇ, ਕੋਈ ਮਿਸਤਰੀਆਂ ਦੇ ਮੁੰਡੇ ਨੇ ਸਾਰੇ ਇਹ।
ਸਹੀ ਗੱਲ ਆ ਬਾਈ ਬਿਲਕੁਲ।
ਹਾਂਜੀ ਹਾਂਜੀ ਬਾਈ।
ਸਭ ਤੋਂ ਵੱਡੀ ਗੱਲ ਜਿਹੜੀ ਤਾਂ ਨਾਪੇ ਵਾਲੀ ਗੱਲ ਦੱਸੀ ਆ ਨਾ ਬਾਈ, ਇਹ ਤਾਂ ਹਰੇਕ ਦੇ ਹੀ ਮੰਨ ਲਾ ਵੀ ਉਹਨਾਂ ਉਹਨਾਂ ਚੜਾ ਚੜਦਾ ਹਨਾ।
ਹਾਂ ਹਾਂ ਬਾਈ, ਇਹ ਤਾਂ ਲੋਕ ਨਾ ਫਰਮਾਇਸ਼ ਮਗਰ ਚਾਰ ਚਾਰ ਪੰਜ ਪੰਜ ਫੁੱਟ ਚੱਕ ਦਿੰਦੇ ਨੇ ਇੱਕ ਗੇਟ ਮਗਰ, ਉਹਦਾ ਪਤਾ ਨਹੀਂ ਲੱਗਦਾ ਹੈਗਾ ਵੀਰੇ।
ਠੀਕ ਹੈ, ਉਹ ਤਾਂ ਭਾਈ ਆਮ ਮਾਤੜ ਬੰਦਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਹਾਂ, ਉਹ ਨਹੀਂ ਮਾਤਰ ਦੇਣਾ ਪੈਣਾ ਲੇਖਾ ਵੀਰੇ, ਉਹੋ ਜਿਹੀਆਂ ਚੀਜ਼ਾਂ ਦਾ ਵੀ ਸੁੱਖੀ ਐ ਨਹੀਂ ਗੱਲ ਹੈਗਾ।
ਹਾਂ ਬਿਲਕੁਲ। ਤੇ ਸਰਪੰਚ ਸਾਹਿਬ ਕੋਈ ਹੋਰ ਤਾਂ ਨਹੀਂ ਗੱਲ ਰਹਿ ਗਈ ਬਾਈ?
ਹਾਂ ਨਾ
ਬਿਲਕੁਲ। ਤੇ ਭਰਾਵੋ ਉੱਪਰ ਬਾਈ ਦਾ ਮੋਬਾਈਲ ਨੰਬਰ ਪਤਾ, ਕਦੋਂ ਮਰਜ਼ੀ ਆਓ।
ਹਾਂ, ਉੱਪਰ ਆਪਾਂ ਕਿਚਨਾਂ ਤੇ ਮਾੜਾ ਜਿਹਾ ਮਰਵਾ ਦੀ ਕੈਮਰਾ ਦੋਹੇ।
ਹਾਂ ਉੱਪਰ ਮਰਵਾ ਦਿੰਦੇ ਆ ਬਾਈ ਬਿਲਕੁਲ। ਆਜੋ ਭਰਾ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ, ਉਹਨਾਂ ਟਾਈਮ ਬਾਈ ਰੋਕ ਲਾ ਵੀਡੀਓ ਨੂੰ ਮਾੜਾ ਜਿਹਾ। ਲਓ ਜੀ ਮਿੱਤਰੋ ਹੁਣ ਆ ਗਏ ਬਾਈ ਉੱਪਰ। ਤੇ ਜਗਸੀਰ ਬਾਈ ਆਹ ਕੀ ਚੀਜ਼ ਬਣਾਇਆ ਹੋਇਆ ਬਾਈ ਸਾਰਾ ਸਿਸਟਮ ਇਹ ਕਾਹਦਾ ਬਾਈ?
ਇਹ ਆਪਣਾ ਸ਼ੋਰ, ਇਹ ਸਟੂਡੀਓ ਬਣਾਇਆ ਹੋਇਆ ਆਪਣਾ ਐਸ ਆਰ ਐਸ ਕੰਪਨੀ ਦਾ ਮੰਨ ਲਓ।
ਐਕਸੈਂਟ ਐਸਾ ਦਾ। ਵਾਹ ਜੀ ਵਾਹ।
ਹਾਂ, ਇਹ ਸਾਰੇ ਮੰਨ ਲਓ ਵੀ ਆ ਗਏ ਆਪਣੇ ਪੱਲੇ ਆ ਗਏ ਮੰਨ ਲਓ, ਇਹਦੇ ਕਲਰ ਆ ਕਿਚਨ ਤਿਆਰ ਕਰਦੇ ਆ ਸਾਰੇ।
ਜਿਹੜੀ ਕਿਚਨ ਤਿਆਰ ਕਰਦੇ ਹੁੰਦੇ ਆ, ਵੀ ਆਪਾਂ ਕਿਚਨ ਦੇ ਵਿੱਚ ਦੇਖਦੇ ਹੁੰਦੇ ਵੀ ਐ ਮਟੀਰੀਅਲ ਲੱਗਿਆ ਖੜਾ ਹੁੰਦਾ ਹਨਾ, ਅਸੇ ਅਲੱਗ-ਅਲੱਗ ਡਿਜ਼ਾਈਨਿੰਗ ਹੈ।
ਹਾਂ ਹਾਂ, ਅੱਜ ਕੱਲ੍ਹ ਆਡਾ ਹਾਂ ਅਲੱਗ ਅਲੱਗ ਕਲਰ ਨੇ ਵੀਰੇ। ਹਾਂਜੀ,
ਠੀਕ ਹੈ, ਦਿਖਾ ਦੇ ਬਾਈ ਇਧਰੋਂ ਫੇਰ ਦੇ ਮਾੜਾ ਜਿਹਾ ਭਰਾਵਾ ਵੀ ਆਹ ਜਿਵੇਂ ਬਾਲ ਕੰਧਾਂ ਤੇ ਲੱਗਦੇ ਹੁੰਦੇ ਆਗੇ, ਸਾਰਾ ਸਿਸਟਮ ਹਨਾ, ਕੱਲੀ ਕੱਲੀ ਚੀਜ਼।
ਹਾਂ ਹਾਂ
ਇਹ ਬਾਈ ਫਿਰ ਕੀ ਹਿਸਾਬ ਦਾ ਕੀ ਸਕੁਅਰ ਫੁੱਟ ਪੈ ਜਾਂਦਾ ਬਾਈ ਇਹ?
ਇਹ ਬਾਈ ਹੁਣ ਜਿਵੇਂ ਕਿਚਨ ਆ, ਕਿਚਨ ਆਪਣੇ ਕੋਲ ਹੈਗੀ ਆ H D H M R ਦੀ ਅਠਾਰਾਂ ਸੌ ਰੁਪਏ ਸਕੁਅਰ ਫੁੱਟ ਤੋਂ ਸਟਾਰਟਿੰਗ ਆ
ਅਠਾਰਾਂ ਸੌ ਰੁਪਏ ਸਕੁਅਰ ਫੁੱਟ ਤੋਂ H D H M R ਦੀ।
H D H M R ਦੀ।
ਠੀਕ ਹੈ, ਆਹ ਦਿਖਾ ਦੇ ਭਰਾਵਾ, ਐਂ ਲੱਗਦਾ ਜਿਵੇਂ ਅਮਰੀਕਾ ਵਾਲੀ ਕਿਚਨ ਦੇ ਵਿੱਚ ਫਿਰਦੇ ਹੁੰਦੇ ਆ।
ਹਾਂ ਉਹਦੇ ਹਾਂਜੀ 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 ਹਾਂ ਹਾਂ ਇਹਦਾ ਮੰਨ ਲਓ ਵੀ ਕੱਪ ਬੋਰਡ ਆਪਣੇ ਕੋਲ ਵੀਰੇ, ਕੱਪ ਬੋਰਡ ਬਣਾਉਣਾ ਹੈਗੇ।
ਠੀਕ ਹੈ ਬਾਈ। ਹੂੰ, ਇਹ ਕਿੱਧਰ ਨੂੰ ਖੁੱਲੂ ਬਾਈ?
ਹਾਂ ਉਦੋਂ ਇਹਦਾ ਇੱਧਰ ਨੂੰ ਖੋਲੋ, ਆ ਇੱਧਰ ਨੂੰ ਖੋਲੋ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਐਂ ਖੁੱਲੂ ਭਰਾਵੋ ਇਹ।
ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ, ਇਹਨੂੰ
ਆਪਾਂ ਸਸਤੀ ਤੋਂ ਸਸਤੀ, ਮਹਿੰਗੀ ਤੋਂ ਮਹਿੰਗੀ, ਸਾਰੇ ਤਰ੍ਹਾਂ ਦੀ ਕਿਚਨਾਂ ਬਣਾਉਣੇ ਹੈਗੇ।
ਆਹ ਚੱਕੋ ਵੀ। ਠੀਕ ਹੈ ਬਾਈ,
ਹਾਂ ਇਹ ਕੱਪ ਬੋਰਡ ਨੇ ਵੀਰੇ। ਆਪਣੀ ਕੋਈ ਦੂਜੀ ਗੱਲ ਕਿਚਨ ਦੀ ਗੱਲ ਆ ਸੁੱਖੀ, ਆਪਾਂ ਨਾ ਹੰਡਰਡ ਪਰਸੈਂਟ ਇੱਥੋਂ ਬਣਾ ਕੇ ਲੈ ਕੇ ਜਾਂਦੇ ਹੈਗੇ ਸਾਰੀਆਂ, ਆਪਣੇ ਨਾਲ ਹੀ ਬਣਦੇ ਨੇ ਇੱਧਰ।
ਠੀਕ ਹੈ ਠੀਕ ਹੈ, ਇਧਰਲੇ ਪਾਸੇ ਬਣਦੀ ਹੈ।
ਜਿਵੇਂ ਹੁਣ ਬਰਨਾਲੇ, ਹਾਂ ਬਣਦੀ ਨਾਲ ਆ, ਪਰ ਹੁਣ ਬੰਦੇ ਹੈ ਨਹੀਂ, ਬਰਨਾਲੇ ਲਾਉਣ ਗਏ ਵੇ ਨੇ ਕਿਤੇ, ਆਪਣੇ ਬਰਨਾਲੇ ਕੰਮ ਚੱਲੀ ਜਾਂਦਾ ਕਿਚਨ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ
ਵੀ ਜਾਨੀ ਗੱਲ ਕਰੀਏ ਭਰਾਵੋ, ਤੁਸੀਂ ਦੇਖ ਲਓ ਵੀ ਆਹ ਇਸ ਤਰ੍ਹਾਂ ਦਾ ਮਟੀਰੀਅਲ ਬਾਈ ਖੋਲ ਕੇ ਦਿਖਾ ਮਾੜਾ ਜਿਹਾ ਹਨਾ।
ਹਾਂ ਹਾਂ
ਤੇ ਵੀ ਸਾਰਾ ਕੁਝ ਬਾਈ ਹੁਰੀ ਕਹਿੰਦਾ ਬਾਈ ਇੱਥੋਂ ਰੈਡੀ ਕਰਕੇ ਲੈ ਕੇ ਜਾਂਦੇ ਆ। ਆਹ ਕੱਲੀ ਕੱਲੀ ਇੱਕ ਇਹਦੀ ਚੀਜ਼ ਦਿਖਾ ਦੇ ਬਾਈ ਵਿੱਚ ਜਿਹੜਾ ਸਮਾਨ ਹੈਗਾ। ਤੇ ਵੀ ਇਸ ਤਰ੍ਹਾਂ ਦੀ ਬਾਈ ਕਿਚਨ ਤੇ ਇੱਥੋਂ ਰੈਡੀ ਕਰਕੇ ਬੰਦੇ ਲੈ ਕੇ ਜਾਂਦੇ ਹੈਗੇ।
ਹਾਂ
ਤੇ ਆਹ ਦਿਖਾ ਦੇ ਬਾਈ। ਹੂੰ, ਤੇ ਇਸ ਤਰ੍ਹਾਂ ਭਰਾਵੋ ਜਿਹੜਾ ਸਮਾਨ ਆ ਇਹ ਸਾਰਾ ਰੈਡੀ ਕਰਕੇ ਲੈ ਕੇ ਜਾਂਦੇ ਹੈਗੇ ਇੱਥੋਂ। ਠੀਕ ਹੈ, ਬਿਲਕੁਲ ਬਾਈ, ਵੀ ਅਗਲੇ ਦੇ ਘਰੇ ਜਾ ਕੇ ਕੱਲੀ ਫਿੱਟ ਹੀ ਕਰਨੀ ਆ।
ਅਗਲੇ ਤੋਂ ਕਰ ਕਰੇ ਫਿੱਟ ਹੀ ਕਰਨਾ ਇੱਕ ਤੋਂ ਦੋ ਦਿਨਾਂ ਦੇ ਵਿੱਚ।
ਹੂੰ,
ਹਾਂ ਕੋਈ ਮੇਖ ਵੀ ਨਹੀਂ ਲੈਣੀ ਬਈ ਆਪਾਂ ਅਗਲੇ ਤੋਂ।
ਠੀਕ ਹੈ, ਅਠਾਰਾਂ ਸੌ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੈ।
ਹਾਂ ਹਾਂ
ਠੀਕ ਹੈ, ਵੀ ਬਾਕੀ ਤੁਹਾਡੀ ਆਪਦੀ ਚੁਆਇਸ ਦੇ ਹਿਸਾਬ ਤੇ ਆ ਵੀ ਤੁਸੀਂ ਕਿੱਦਾਂ ਕਰਨਾ ਹਨਾ।
ਜੇ ਹਾਂ ਬਸ ਡੇਢ ਲੱਖ ਰੁਪਏ ਤੋਂ ਸਟਾਰਟ ਹੋ ਕੇ ਜਿੰਨੀ ਮਰਜ਼ੀ ਲੈ ਲਓ ਵੀਰੇ ਹਨਾ, ਘੱਟ ਤੋਂ ਘੱਟ ਨਹੀਂ।
ਠੀਕ ਹੈ, ਬਿਲਕੁਲ ਜੀ। ਵੀ ਆਹ ਜਿਹੜੀ ਬਈ ਇੰਨੀ ਇੱਥੇ ਕਿਚਨ ਬਣੀ ਵੀ ਆ, ਮੰਨ ਲਾ ਇੰਨਾ ਪੋਰਸ਼ਨ ਬਣਿਆ ਪਿਆ ਹੈਗਾ, ਜੇ ਕਿਸੇ ਬੰਦੇ ਨੇ ਇੰਨਾ ਕੁ ਉਹ ਕਰਨਾ, ਕਿੰਨੇ ਫੁੱਟ ਬਣ ਗਿਆ ਇਹ, ਵੀ ਕਿੰਨਾ ਕੁ ਹਿਸਾਬ ਕਿਤਾਬ ਬਣੂ ਇਹਦਾ, ਕੀ ਉਹ ਹੋਊਗਾ?
ਹਾਂਜੀ ਹਾਂਜੀ ਇਹਦਾ ਐਕਸੈਸਰੀ ਦੇ ਹਿਸਾਬ ਨਾਲ ਹੀ ਹੁੰਦਾ ਵੀਰੇ, ਹੁਣ ਅਗਲੇ ਨੇ ਕਿਹਦਾ ਕੀ ਐਕਸੈਸਰੀ ਲਵਾਉਣੀ ਹੈਗੀ।
ਠੀਕ ਹੈ,
ਹਾਂ ਆਪਾਂ ਚਿਮਣੀ ਨਹੀਂ ਇਕੱਲੀ ਲਾ ਕੇ ਦਿੰਦੇ, ਸਾਰਾ ਕੁਝ ਲਾ ਕੇ ਦਿੰਦੇ।
ਠੀਕ
ਹਾਂਜੀ ਇਹ ਆਪਣੀ ਵੀ ਅੰਡਰ ਪ੍ਰੋਸੈਸ ਹਜੇ ਰਹਿੰਦਾ ਕੰਮ ਇਹਦਾ ਕਰਨ ਵਾਲਾ।
ਠੀਕ ਹੈ। ਨਹੀਂ ਨਹੀਂ, ਬਹੁਤ ਸੋਹਣਾ ਬਾਈ ਤੁਸੀਂ ਸਿਸਟਮ ਤਿਆਰ ਕਰ ਰਹੇ ਹੋ ਹਨਾ।
ਹਾਂ ਇਹਦਾ ਹਾਂ ਇਹਦਾ ਕਾਫੀ ਇਹਦਾ ਵੀ ਬਣੀ ਜਾਂਦਾ ਹਜੇ ਮੰਨ ਲਓ। ਹਾਂ
ਬਿਲਕੁਲ। ਸੋ ਭਰਾਵੋ, ਜੇਕਰ ਦਰਵਾਜ਼ੇ ਲਵਾਉਣੇ ਨੇ ਤਾਂ ਵੀ ਹਰੇਕ ਕੁਆਲਿਟੀ ਦੇ, ਚਾਹੇ ਟਾਹਲੀ ਦੀ ਲੱਕੜ ਲੈ ਲਓ, ਚਾਹੇ ਸਾਗਵਾਨ ਦੀ ਲੱਕੜ ਲੈ ਲਓ, ਚਾਹੇ ਗੋਲਡਨ ਚਾਂਪ ਹੋਵੇ, ਚਾਹੇ ਕੋਈ ਵੀ ਸਮਰੈਕਿਆਂ ਦੇ ਵਿੱਚ ਹੋਵੇ ਹਨਾ, ਚਾਹੇ ਇਹ ਰਸੋਈ ਤਿਆਰ ਕਰਾਉਣੀ ਆ ਤਾਂ ਤੁਹਾਡੇ ਸਾਹਮਣੇ ਆ ਰਿਜ਼ਲਟ। ਤੇ ਉੱਪਰ ਬਾਈ ਦਾ ਨੰਬਰ ਦਿੱਤਾ ਪਿਆ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਧਨੌਲੇ ਦੀਪਕ ਢਾਬੇ ਤੋਂ ਸਾਹਮਣੇ ਸੜਕ ਜਾਂਦੀ ਆ ਭਿੱਖੀ ਨੂੰ, ਜਿਹਤੇ ਪਹਿਲਾ ਪਿੰਡ ਹੀ ਆਉਂਦਾ ਕਾਲੇ ਕੇ, ਤੇ ਪਿੰਡ ਨੂੰ ਮੁੜਨ ਸਾਰ ਬਾਈ ਹੋਰਾਂ ਦੀ ਦਰਵਾਜ਼ਿਆਂ ਦੀ ਫੈਕਟਰੀ ਹੈਗੀ, ਤੇ ਇੱਥੇ ਬਾਈ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ
ਸੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, thank you, love you all, Waheguru ji Ki Fateh.
ਬਹੁਤ thank you ਵੀਰੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਭੁੱਲਾਂ ਚੁੱਕਾਂ ਦੀ ਖਿਮਾ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।